ਕਿ ਅਸੀਂ 4 ਜਨਵਰੀ ਨੂੰ ਚੰਡੀਗੜ੍ਹ ਸੈਕਟਰ 17 'ਚ ਰੋਸ ਪ੍ਰਦਰਸ਼ਨ ਕਰਨ ਲਈ ਇਕੱਠੇ ਹੋ ਰਹੇ ਹਾਂ। ਰੋਸ ਪ੍ਰਦਰਸ਼ਨ ਕਰਾਂਗੇ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੇ ਖਿਲਾਫ। ਕਾਰਨ, ਆਮ ਆਦਮੀ ਪਾਰਟੀ ਦਾ ਜਿਹੜਾ ਮਹਿਲ ਖੜ੍ਹਾ ਹੋਇਆ, ਉਹਦੀਆਂ ਨੀਹਾਂ ਦੇ ਰੋੜੇ ਜਿਹੜੇ ਲੋਕ ਰਹੇ ਆ, ਉਹ ਮੁਸੀਬਤ ਦੇ ਵਿੱਚ ਆ ਇਸ ਸਮੇਂ। ਮੈਂ ਗੱਲ ਕਰ ਰਿਹਾ ਆਰਟੀਆਈ ਐਕਟਿਵਿਸਟ ਤੇ ਮੇਰਾ ਦੋਸਤ ਮਣੀ ਗੋਇਲ, ਜਿਹੜਾ ਮੇਰੀ ਤਰ੍ਹਾਂ ਆਮ ਆਦਮੀ ਪਾਰਟੀ 'ਚ ਬਹੁਤ ਸਰਗਰਮ ਰਿਹਾ। ਹੁਣ ਤਾਂ ਉਹ ਕਿਸੇ ਹੋਰ ਪੋਲੀਟੀਕਲ ਪਾਰਟੀ ਦਾ ਸਪੋਰਟਰ ਹੈ, ਮੈਂ ਤਾਂ ਇਸ ਸਮੇਂ ਵੀ ਆਜ਼ਾਦ ਹੈ। ਅਸੀਂ ਆਮ ਆਦਮੀ ਪਾਰਟੀ ਖੜ੍ਹੀ ਕਰਨ ਵਾਲਿਆਂ ਚੋਂ ਹੈ। ਕੇਜਰੀਵਾਲ ਦੇ ਪ੍ਰੈਸ ਨੋਟ ਮੈਂ ਲਿਖਦਾ ਰਿਹਾ। ਆਮ ਆਦਮੀ ਪਾਰਟੀ ਵਾਲੇ ਪੁਰਾਣੀ ਟੀਮ ਚੰਡੀਗੜ੍ਹ ਮੋਹਾਲੀ ਵਾਲੇ ਪੁੱਛਣ ਕਿ ਕੇਜਰੀਵਾਲ ਦੇ ਪ੍ਰੈਸ ਨੋਟ ਕੌਣ ਜਾਰੀ ਕਰਦਾ ਸੀ, ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਕਿਵੇਂ ਹੁੰਦੀ ਸੀ। ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਚੰਡੀਗੜ੍ਹ ਆਮ ਆਦਮੀ ਪਾਰਟੀ ਦੀ ਪੈਸਿਆਂ ਨਾਲ ਜਿਹੜੀ ਦਿੱਤੀ ਗਈ, 36 ਸੈਕਟਰ ਕੀਤੀ ਸੀ, ਉਸ ਤੋਂ ਪਹਿਲਾਂ ਸਾਰੀਆਂ ਲਗਭਗ ਮੈਂ 100-150 ਰੁਪਏ ਪ੍ਰੈਸ ਕਾਨਫਰੰਸ ਕਰਦਾ ਰਿਹਾ। ਸੋ ਮਣੀ ਗੋਇਲ ਮੇਰਾ ਸਾਥੀ ਹੈ। ਪਾਰਟੀ ਡਿਫਰੈਂਸ ਹੋਏ, ਡਾਕਟਰ ਧਰਮਵੀਰ ਗਾਂਧੀ ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹ ਧੜਾ ਅਲੱਗ ਹੋ ਗਿਆ। ਭਗਵੰਤ ਮਾਨ, ਮੈਂ ਮੁੱਖ ਮੰਤਰੀ ਸਾਹਿਬ ਨਹੀਂ ਕਹਿ ਰਿਹਾ ਕਿਉਂਕਿ ਸਾਡੀ ਪੁਆਧ ਦੀ ਬੋਲੀ ਹੈ ਤੇ ਤੂੰ ਕਹਿ ਕੇ ਗੱਲ ਕਰਦੇ ਆ। ਭਗਵੰਤ ਮਾਨ ਯਾਰ, ਤੂੰ ਤਾਂ ਮੇਰਾ ਪੁਰਾਣੇ ਸਾਥੀ ਹੈ। ਕੁਰਾਲੀ ਦੇ ਵਿੱਚ ਜਦੋਂ ਇਲੈਕਸ਼ਨ ਤੋਂ ਪਹਿਲੇ ਵੱਡੀ ਸਟੇਜ ਲਗਾਈ ਗਈ ਸੀ, ਮੈਂ ਭਗਵੰਤ ਮਾਨ ਤੇਰੇ ਤੋਂ ਪਹਿਲੇ ਸਟੇਜ ਤੇ ਬੋਲਿਆ ਸੀ, ਤੇਰੇ ਨਾਲ ਹੀ ਸੀ। ਉਹ ਸਟੇਜ ਦਾ ਪ੍ਰਬੰਧ ਵੀ ਤੇ ਖਰਚਾ ਵੀ ਅਸੀਂ ਕੀਤਾ ਸੀ ਥੋੜ੍ਹਾ ਬਹੁਤ। ਅਸੀਂ ਉਹ ਲੋਕ ਹੈ ਨੀਹਾਂ ਦੇ ਰੋੜੇ। ਮੈਂ ਤਾਂ ਚਲੋ ਇਸ ਸਮੇਂ ਆਜ਼ਾਦ ਹਾਂ, ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਮੈਂ ਕਿਸੇ ਪਾਰਟੀ ਨਾਲ ਹੈ ਨਹੀਂ। ਇਹ ਵੀ ਕੋਈ ਪਤਾ ਨਹੀਂ ਮੈਂ ਕੱਲ੍ਹ ਨੂੰ ਕਿਹੜੀ ਪਾਰਟੀ ਦੀ ਸਪੋਰਟ ਕਰਨੀ। ਪਾਰਟੀ ਦੀ ਸਪੋਰਟ ਨਹੀਂ ਕਰਦੇ ਆਪਾਂ, ਕੈਂਡੀਡੇਟ, ਚੰਗਾ ਉਮੀਦਵਾਰ ਜਿਹੜਾ ਕਰਪਟ ਨਾ ਹੋਏ, ਜਿਹੜਾ ਬਦਨਾਮ ਨਾ ਹੋਏ, ਉਹਦੀ ਸਪੋਰਟ ਕਰਦੇ ਆ। ਉਹ ਕਾਂਗਰਸ 'ਚ ਹੋ ਸਕਦਾ, ਆਮ ਆਦਮੀ ਪਾਰਟੀ 'ਚ ਹੋ ਸਕਦਾ, ਕਿਸੇ 'ਚ ਵੀ ਹੋ ਸਕਦਾ। ਤੇ ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਇੱਕ ਦੋ ਦੀ ਸਪੋਰਟ ਕੀਤੀ ਸੀ ਆਪਾਂ, ਤੇ ਉਹ ਐਮਐਲਏ ਬਣੇ ਵੀ ਆ। ਸੋ ਜਿਹੜੀ ਗੱਲ ਕਰ ਰਿਹਾ ਸੀ ਮੈਂ, ਭਗਵੰਤ ਮਾਨ ਸਾਹਿਬ, ਸੌਰੀ ਯਾਰ, ਭਗਵੰਤ ਮਾਨ ਯਾਰ, ਤੇਰੇ ਕੋਲ ਤੇਰੇ ਅਫਸਰ ਕਾਬੂ 'ਚ ਨਹੀਂ। ਮੈਂ ਤੈਨੂੰ ਕਲੀਨ ਚਿੱਟ ਦਿੰਦਾ, ਮੈਂ ਕਲੀਨ ਚਿੱਟ ਦੇ ਰਿਹਾ ਭਗਵੰਤ ਮਾਨ, ਕਿਉਂਕਿ ਤੇਰਾ ਕੰਟਰੋਲ ਤੇਰੀ ਸਰਕਾਰ ਤੇ ਹੈ ਨਹੀਂ। ਮੈਂ ਗੱਲ ਕਰਦਾ ਹੁੰਦਾ ਭਗਵੰਤ ਮਾਨ ਨਾਲ ਕਿ ਬਿੱਲੀਆਂ ਦੀ ਲੜਾਈ 'ਚ ਬਾਂਦਰਾਂ ਦੀ ਸਰਦਾਰੀ। ਉਹ ਜਿਹੜੀ ਕਾਂਗਰਸ ਅਕਾਲੀ, ਇਹ ਬਿੱਲੀਆਂ ਦੀ ਲੜਾਈ ਹੈ ਸੱਤਾ ਦੀ। ਆਮ ਆਦਮੀ ਪਾਰਟੀ 'ਚ ਲੜਾਈ ਹੈਗੀ ਹੈ, ਦਿੱਲੀ ਵਾਲਿਆਂ ਦਾ ਧੜਾ ਕਾਬਜ਼ ਹੈ, ਉਹ ਮਜ਼ਬੂਤ ਹੈ ਕਿ ਪੰਜਾਬ ਵਾਲਿਆਂ ਦਾ ਧੜਾ ਕਾਬਜ਼ ਹੈ, ਉਹ ਮਜ਼ਬੂਤ ਹੈ। ਤੇ ਜਿਸ ਤਰ੍ਹਾਂ ਬਿੱਲੀਆਂ ਦੀ ਲੜਾਈ ਚੱਲਦੀ ਹੈ ਸੱਤਾਧਾਰੀ ਪਾਰਟੀ 'ਚ, ਆਹ ਆਮ ਆਦਮੀ ਪਾਰਟੀ ਦੀ ਅੰਦਰੂਨੀ ਲੜਾਈ ਦਾ ਸ਼ਿਕਾਰ ਲੱਗਦਾ ਮੈਨੂੰ ਤਾਂ। ਇਸ ਕਰਕੇ ਬਹੁਤ ਵਾਰ ਬਹੁਤ ਸਾਰੇ ਕੇਸਾਂ 'ਚ ਇੱਦਾਂ ਹੋਇਆ ਕਿ ਕਦੇ ਕਦੇ ਤਾਂ ਅਸੀਂ ਭਗਵੰਤ ਮਾਨ ਦੀ ਤਾਰੀਫਾਂ ਕਰਦੇ ਥੱਕਦੇ ਨਹੀਂ, ਮੈਂ ਸਤਨਾਮ ਦਾ ਦੀ ਗੱਲ ਕਰ ਰਿਹਾ। ਕਦੇ ਕਦੇ ਅਸੀਂ ਵਿਜੀਲੈਂਸ ਬਿਊਰੋ ਦੀ ਤਾਰੀਫਾਂ ਬੜੀਆਂ ਕਰਦੇ ਹਾਂ, ਕਦੇ ਕਦੇ ਅਸੀਂ ਵਿਜੀਲੈਂਸ ਬਿਊਰੋ ਦੇ ਹੱਕ 'ਚ ਧਰਨੇ ਵੀ ਲਗਾਉਂਦੇ ਹਾਂ, ਕਦੇ ਕਦੇ ਅਸੀਂ ਭਗਵੰਤ ਮਾਨ ਦੀ ਸਰਕਾਰ ਦੀ ਤਾਰੀਫਾਂ ਕਰਨ ਵਾਸਤੇ ਵਿਧਾਨ ਸਭਾ ਦੇ ਗੇਟ ਤੇ ਵੀ ਧਰਨੇ ਲਗਾਉਂਦੇ ਹਾਂ। ਕਦੇ ਕਦੇ ਅਸੀਂ ਉਦੋਂ ਆਮ ਆਦਮੀ ਪਾਰਟੀ ਭਗਵੰਤ ਮਾਨ ਦੇ ਹੱਕ 'ਚ ਨਾਅਰੇ ਲਗਾਉਂਦੇ ਹਾਂ, ਜਦੋਂ ਵਿਜੀਲੈਂਸ ਬਿਊਰੋ ਨੇ ਸ਼ਿਵਰਾਤਰੀ ਵਾਲੇ ਦਿਨ ਦਫ਼ਤਰ ਖੋਲ੍ਹ ਕੇ ਇੰਡਸਟਰੀਅਲ ਪਲਾਟ ਸਕੈਮ ਦਾ ਪਰਚਾ ਦਰਜ ਕੀਤਾ ਸੀ। ਤੇ ਕਦੇ ਕਦੇ ਅਸੀਂ ਮੱਥੇ ਤੇ ਹੱਥ ਮਾਰ ਕੇ ਰੋਂਦੇ ਵੀ ਇਹ ਕੀ ਹੋ ਗਿਆ, ਕਿ ਤੁਹਾਡਾ ਏਜੀ ਪੰਜਾਬ ਕਹਿੰਦਾ ਕਿ ਮੈਂ ਸੁਪਰੀਮ ਕੋਰਟ ਲੈ ਕੇ ਜਾਣਾ ਫਿਲਿਪਸ ਪਲਾਟ ਸਕੈਮ, ਤੇ ਬਾਅਦ ਦੇ ਵਿੱਚ ਤੁਹਾਡਾ ਚੀਫ ਸੈਕਟਰੀ ਹਾਈ ਕੋਰਟ 'ਚ ਕਹਿੰਦਾ ਸੀ ਇੱਦਾਂ ਦਾ ਕੁਝ ਵੀ ਨਹੀਂ ਕਰਨਾ। ਉਦੋਂ ਫਿਰ ਮੈਨੂੰ ਲੱਗਦਾ ਕਿ ਜਿਹੜੀ ਪਾਰਟੀ ਦੀ ਅੰਦਰੂਨੀ ਸਿਆਸਤ ਹੈ, ਭਗਵੰਤ ਮਾਨ ਤੇਰਾ ਧੜਾ ਕਾਰਵਾਈ ਕਰਨਾ ਚਾਹੁੰਦਾ, ਪਰ ਇੱਕ ਹੋਰ ਧੜਾ ਪੰਜਾਬ 'ਚ ਰਾਜ ਕਰ ਰਿਹਾ, ਉਹ ਦਿੱਲੀ ਵਾਲਿਆਂ ਦਾ ਹੋ ਸਕਦਾ।
ਉਹ ਫਿਰ ਇਹ ਸੁਣਨ ਚ ਆਇਆ, ਮੈਂ ਤਾਂ ਸੁਣ ਰਿਹਾ। ਜਦੋਂ ਮੇਰੇ ਯਾਦ ਹੈ, ਜਦੋਂ ਸ਼ਾਮ ਸੁੰਦਰ ਅਰੋੜਾ ਅਰੈਸਟ ਕੀਤਾ ਸੀ, ਸਾਬਕਾ ਉਦਯੋਗ ਮੰਤਰੀ, ਤਾਂ ਮੇਰੇ ਕੋਲ ਕਰੋੜਾਂ ਰੁਪਏ ਦੀ ਆਫਰ ਲੈ ਕੇ ਆਏ ਸੀ ਬੰਦੇ। ਮੈਂ ਕਿਹਾ ਕਰੋੜਾਂ ਰੁਪਏ ਤਾਂ ਅਸੀਂ ਲੈਂਦੇ ਨਹੀਂ। ਉਹਨੇ ਕਿਹਾ ਸੀ, ਕਹਿੰਦਾ ਸੀ ਵੰਡ ਦਾਂਗੇ। ਤੇ ਉਹਨੇ ਦਿੱਲੀ ਵਾਲੇ ਕੁਝ ਲੀਡਰਾਂ ਦੇ ਨਾਮ ਲਏ ਸੀ ਆਮ ਆਦਮੀ ਪਾਰਟੀ, ਕਹਿੰਦੇ ਸੀ ਉਹਨਾਂ ਨਾਲ ਗੱਲ ਚੱਲਦੀ ਹੈ, ਵੰਡ ਦਾਂਗੇ। ਮੈਂ ਕਿਹੜਾ ਦੇਖਿਆ ਵੰਡੇ ਕਿ ਨਹੀਂ ਵੰਡੇ, ਪਰ ਜੇ ਉਹ ਮਾਮਲਾ ਠੱਪ ਹੋ ਗਿਆ ਤੇ ਸੁਪਰੀਮ ਕੋਰਟ ਗਏ ਨਹੀਂ, ਇਹਦਾ ਮਤਲਬ ਬਿੱਲੀਆਂ ਦੀ ਲੜਾਈ ਸੱਤਾਧਾਰੀ ਪਾਰਟੀ ਦੇ ਵਿੱਚ ਵੀ ਹੈਗੀ ਹੈ। ਜਿਸ ਤਰ੍ਹਾਂ ਮੈਂ ਅਕਸਰ ਗੱਲ ਕਰਦਾ, ਕਾਂਗਰਸ, ਅਕਾਲੀ ਤੇ ਆਪ ਲੜਦੇ ਆ ਕਿ ਮੈਂ ਸੱਤਾ ਚ ਆਣਾ। ਇਸ ਕਰਕੇ ਭਗਵੰਤ ਮਾਨ, ਮੈਂ ਤੈਨੂੰ ਕਲੀਨ ਚਿੱਟ ਦਿੰਦਾ ਕਿ ਯਾਰ ਤੇਰਾ ਕੰਟਰੋਲ ਤੇਰੀ ਸਰਕਾਰ ਤੇ ਹੈ ਨਹੀਂ। ਆ ਜਿਹੜਾ ਹੁਣ ਮਨੀ ਗੋਇਲ ਤੇ 10 ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਆ ਹੈਲੀਕਾਪਟਰ ਦੇ ਕਾਰਨ, ਮੈਂ ਉਹਦੀ ਗੱਲ ਕਰ ਰਿਹਾ। ਕੰਟਰੋਲ ਇਸ ਕਰਕੇ ਨਹੀਂ ਮੈਨੂੰ ਲੱਗਦਾ, ਮੈਂ ਉਹ FIR ਪੜ੍ਹੀ ਜਿਹੜੀ ਹੈਲੀਕਾਪਟਰ ਦੇ ਝੂਟੇ ਲੈਣ ਦੇ ਆਰੋਪ ਮਨੀ ਗੋਇਲ ਐਕਟਿਵਿਸਟ ਨੇ ਲਾਏ ਕਿ ਕੇਜਰੀਵਾਲ ਹੈਲੀਕਾਪਟਰ ਵਰਤ ਰਿਹਾ ਜਦੋਂ ਭਗਵੰਤ ਮਾਨ ਦੇਸ਼ ਤੋਂ ਬਾਹਰ ਗਿਆ ਹੋਇਆ, ਕੋਰੀਆ ਜਾਂ ਜਾਪਾਨ। ਤੇ ਉਹਨੇ ਕਿਹਾ, ਮੀਡੀਆ 'ਚ ਬੋਲਿਆ, ਪੋਸਟ ਹੈ, ਕਹਿੰਦੇ ਵਰਤ ਰਿਹਾ, ਜਾਂ ਕੇਜਰੀਵਾਲ ਵਰਤ ਰਿਹਾ ਜਾਂ ਕੋਈ ਹੋਰ ਵਰਤ ਰਿਹਾ। ਯਾਰ ਮੈਂ ਸੋਚਦਾ ਵੀ ਜੇ ਮੇਰੀ ਕਾਰ ਤੇ ਮੈਂ ਵਿਦੇਸ਼ ਗਿਆ ਹੋਵਾਂ, ਮੇਰੀ ਕਾਰ ਕੋਈ ਹੋਰ ਚਲਾਉਂਦਾ ਹੋਵੇ ਪਿੱਛੇ ਤੋਂ, ਤੇ ਜੇ ਕਾਰ ਦਾ ਐਕਸੀਡੈਂਟ ਹੋ ਜੇ ਤਾਂ ਮੈਂ ਤਾਂ ਫਟਾਫਟ ਚੋਰੀ ਦਾ ਪਰਚਾ ਦਰਜ ਕਰਾਊਂ, ਮੇਰੀ ਕਾਰ ਕੌਣ ਚਲਾ ਰਿਹਾ। ਸ਼ੁਕਰ ਕਰਨਾ ਚਾਹੀਦਾ ਮਨੀ ਗੋਇਲ ਦਾ ਕਿ ਭਗਵੰਤ ਮਾਨ ਪੰਜਾਬ ਸਰਕਾਰ ਦੇ ਵਿੱਚ ਮੁੱਖ ਮੰਤਰੀ ਹੈ, ਉਸ ਦਾ ਹੈਲੀਕਾਪਟਰ, ਉਸ ਦਾ ਨਹੀਂ ਹੈ, ਨਾ ਨਾ ਸੌਰੀ, ਭਗਵੰਤ ਮਾਨ ਤੇਰਾ ਨਹੀਂ ਯਾਰ, ਮੇਰਾ, ਕਿਉਂਕਿ ਮੈਂ ਟੈਕਸ ਪੇਅਰ ਹੈ। ਮੈਂ ਜੇ ਕਾਰ ਖਰੀਦੀ ਹੈ, GST ਦਿੰਦਾ, ਜੇ ਮੈਂ ਚਾਹ ਪੱਤੀ ਖਰੀਦੀ ਹੈ ਤਾਂ ਮੈਂ ਟੈਕਸ ਦਿੰਦਾ, ਮਾੜਾ ਮੋਟਾ ਇਨਕਮ ਟੈਕਸ ਵੀ ਦਿੰਦਾ। ਤੇ ਮੇਰੇ ਵਰਗੇ ਕਰੋੜਾਂ ਲੋਕਾਂ ਦਾ ਹੈਲੀਕਾਪਟਰ, ਜਿਹੜੀ ਸੱਤਾ ਅਸੀਂ ਤੈਨੂੰ ਸਾਂਭੀ ਆ, ਮੁੱਖ ਮੰਤਰੀ ਬਣਾਇਆ ਪੰਜਾਬ ਦਾ, ਉਹ ਤੇਰੇ ਵਾਸਤੇ ਹੈ। ਮੇਰਾ ਹੈਲੀਕਾਪਟਰ, ਮੇਰੇ ਵਰਗੇ ਲੋਕਾਂ ਦਾ ਹੈਲੀਕਾਪਟਰ। ਤੇ ਉਹ ਹੈਲੀਕਾਪਟਰ ਜੇ ਤੇਰੀ ਪਿੱਠ ਪਿੱਛੇ ਕੋਈ ਚੋਰੀ ਚਲਾ ਰਿਹਾ, ਜਾਂ ਤੇਰੇ ਟੱਬਰ ਦਾ ਕੋਈ ਮੈਂਬਰ ਚਲਾ ਰਿਹਾ, ਜਾਂ ਕੋਈ ਸਰਕਾਰੀ ਅਫਸਰ ਚਲਾ ਰਿਹਾ, ਦੱਸਣਾ ਤਾਂ ਬਣਦਾ ਵੀ ਲੋਕੋ, ਤੁਹਾਡਾ ਹੈਲੀਕਾਪਟਰ ਮੈਂ ਨਹੀਂ ਚਲਾ ਰਿਹਾ ਸੀ, ਇਹ ਤਾਂ ਮੇਰੀ ਘਰ ਵਾਲੀ ਚਲਾ ਰਹੀ ਸੀ, ਇਹ ਤਾਂ ਮੇਰਾ ਭਰਾ ਚਲਾ ਰਿਹਾ ਸੀ। ਪਾਰਟੀ ਲੀਡਰਸ਼ਿਪ, ਕੇਜਰੀਵਾਲ ਸਾਹਿਬ, ਨਹੀਂ ਨਹੀਂ, ਕੇਜਰੀਵਾਲ ਸਾਹਿਬ ਨਹੀਂ, ਕੇਜਰੀਵਾਲ। ਯਾਰ ਕੇਜਰੀਵਾਲ, ਤੂੰ ਮੇਰੇ ਪੰਜਾਬ ਦਾ ਕੀ ਲੱਗਦਾ? ਤੂੰ ਪੰਜਾਬ ਸਰਕਾਰ ਦਾ ਕੀ ਲੱਗਦਾ? ਤੂੰ ਕੋਈ ਮੰਤਰੀ ਹੈ? ਤੂੰ ਕੋਈ MLA ਹੈ? ਤੂੰ ਕੋਈ ਮੈਂਬਰ ਪਾਰਲੀਮੈਂਟ ਹੈ? ਕੇਜਰੀਵਾਲ ਕੌਣ ਹੈ ਤੂੰ? ਪਾਰਟੀ ਦਾ ਹੈੱਡ ਹੈ, ਪਾਰਟੀ ਦਾ ਮੁਖੀ ਹੈ। ਇਹ ਹੈਲੀਕਾਪਟਰ ਆਮ ਆਦਮੀ ਪਾਰਟੀ ਦੀ ਜਾਇਦਾਦ ਨਹੀਂ ਹੈ, ਇਹ ਹੈਲੀਕਾਪਟਰ ਪੰਜਾਬ ਸਰਕਾਰ ਦੀ ਜਾਇਦਾਦ ਹੈ, ਪੰਜਾਬ ਦੇ ਲੋਕਾਂ ਦੀ ਜਾਇਦਾਦ ਹੈ। ਜੇ ਉਸ ਹੈਲੀਕਾਪਟਰ ਦੀ ਦੁਰਵਰਤੋਂ ਕੋਈ ਦਿੱਲੀ ਵਾਲਾ ਨੇਤਾ ਕਰ ਰਿਹਾ, ਤਾਂ ਉਹ ਭ੍ਰਿਸ਼ਟਾਚਾਰ ਆਮ ਆਦਮੀ ਪਾਰਟੀ ਦਾ। ਜੇ ਕੋਈ ਦਿੱਲੀ ਵਾਲਾ ਕਰ ਰਿਹਾ, ਜੇ ਕੋਈ ਚੀਫ ਸੈਕਟਰੀ ਕਰ ਰਿਹਾ, ਤਾਂ ਮਾਲਕ ਦੀ ਗੈਰ ਹਾਜ਼ਰੀ ਚ ਉਹਦਾ ਕੋਈ ਨੌਕਰ ਕਾਰ ਚਲਾ ਰਿਹਾ ਚੋਰੀ ਚੋਰੀ। ਜੇ ਕੋਈ AG Punjab ਚਲਾ ਰਿਹਾ, ਤਾਂ ਤੂੰ ਉਹਨੂੰ ਕੋਈ ਅਥਾਰਟੀ ਨਹੀਂ ਦੇ ਕੇ ਗਿਆ ਭਗਵੰਤ ਮਾਨ ਕਿ ਮੇਰੀ ਗੈਰ ਹਾਜ਼ਰੀ ਤੂੰ ਹੈਲੀਕਾਪਟਰ ਚਲਾ ਲਿਆ ਕਰ। ਜੇ ਕੋਈ DGP ਚਲਾ ਰਿਹਾ, ਤੁਸੀਂ ਅਥਾਰਟੀ ਨਹੀਂ ਦਿੱਤੀ ਕਿ ਪੰਜਾਬ ਦੇ ਲੋਕਾਂ ਦੇ ਹੈਲੀਕਾਪਟਰ ਦੇ ਵਿੱਚ ਝੂਟੇ ਲੈ।
ਕਿਹੜੀ ਇਹ ਕਰਪਸ਼ਨ ਹੈ, ਇਹ ਕਰਪਸ਼ਨ ਹੈ, ਭ੍ਰਿਸ਼ਟਾਚਾਰ ਹੈ। ਜਿਹੜਾ ਪੰਜਾਬ ਦਾ ਹੈਲੀਕਾਪਟਰ ਤੇਰੇ ਨੌਕਰ, ਸਰਕਾਰ ਦੇ ਨੌਕਰ ਚਲਾ ਰਹੇ ਹੋਣ। ਨੌਕਰ ਮੈਂ ਕਹਿ ਰਿਹਾ, ਯਾਦ ਆ ਗਈ ਮੇਰੀ ਇਹ ਗੱਲ ਇੱਕ। ਮੇਰੀ ਇੱਕ ਵਾਰੀ 2 ਸਾਲ 3 ਸਾਲ ਪੁਰਾਣੀ ਗੱਲ ਹੈ, ਮੋਹਾਲੀ ਡਿਪਟੀ ਕਮਿਸ਼ਨਰ ਦਫ਼ਤਰ ਕੋਈ ਸ਼ਿਕਾਇਤ ਸੀ। ਮੈਂ ਐਸਡੀਐਮ ਨੂੰ ਕਿਹਾ, ਡੀਸੀ ਕਿੱਥੇ ਹੈ? ਦੋ ਤਿੰਨ ਵਾਰੀ ਡੀਸੀ ਕਿਹਾ। ਅਸੀਂ ਪੇਂਡੂ ਲੋਕ ਆ, ਗਵਾਰ ਦੇ ਲੋਕ, ਪਰ ਕੋਈ ਗੱਲ ਨਹੀਂ, ਨੌਕਰ ਸਾਡੇ। ਕਹਿੰਦਾ ਜੀ ਡੀਸੀ ਨਹੀਂ, ਡੀਸੀ ਸਾਹਿਬ ਕਹੋ, ਡੀਸੀ ਸਾਹਿਬ, ਤਿੰਨ ਵਾਰੀ। ਉਹ ਮੈਂ ਕਿਹਾ ਡੀਸੀ ਸਾਹਿਬ ਹੋਏਗਾ, ਤੇਰਾ ਮੇਰਾ ਨਹੀਂ। ਪਬਲਿਕ ਸਰਵੈਂਟ ਅੰਗਰੇਜ਼ੀ 'ਚ ਬਣਦਾ ਨੌਕਰ, ਲੋਕਾਂ ਦਾ ਨੌਕਰ। ਮੈਂ ਲੋਕ ਹੈ, ਤੂੰ ਮੇਰਾ ਨੌਕਰ ਹੈ। ਮੈਂ ਹੁਣ ਵੀ ਕਹਿੰਦਾ ਡੀਸੀ ਕਿੱਥੇ ਹੈ? ਡੀਸੀ ਮੇਰਾ ਨੌਕਰ ਹੈ। ਸਰ ਮੈਂ ਕਹਿੰਦਾ ਭਗਵੰਤ ਮਾਨ ਕੌਣ ਹੈ ਬਈ ਤੂੰ? ਮੁੱਖ ਮੰਤਰੀ, ਲੋਕਾਂ ਦਾ ਨੌਕਰ, ਤਨਖਾਹ ਮਿਲਦੀ ਹੈ। ਚੀਫ ਸੈਕਟਰੀ ਕੌਣ ਹੈ? ਲੋਕਾਂ ਦਾ ਨੌਕਰ, ਤਨਖਾਹ ਮਿਲਦੀ ਹੈ। ਅਸੀਂ 5 ਸਾਲ ਲਈ ਚੁਣਿਆ। ਸਾਡੀ ਪ੍ਰਾਪਰਟੀ ਤੇ ਕੇਜਰੀਵਾਲ ਦਾ ਕੀ ਹੱਕ ਹੈ? ਪਾਰਟੀ ਦਾ ਫੰਡ ਹੈ ਉਹ। ਮੈਂ ਵੀ ਪਾਰਟੀ ਨੂੰ ਫੰਡ ਦਿੱਤਾ, ਹੋ ਸਕਦਾ ਹੁਣ ਵੀ ਦਿੱਤਾ ਹੋਵੇ, ਮੈਂ ਵੀ ਪਾਰਟੀ ਦੀ ਮਦਦ ਕਰਦਾ, ਪਰ ਮੇਰੇ ਪੰਜਾਬ ਦੀ ਜਾਇਦਾਦ ਦੇ ਉੱਤੇ ਪਾਰਟੀ ਦਾ ਕੀ ਹੱਕ ਹੈ? ਸਿਰ ਚੜਾਇਆ ਤੁਸੀਂ। ਮੈਂ ਦੱਸਾਂਗਾ ਥੋੜੇ ਦਿਨ ਬਾਅਦ ਮੈਨੂੰ ਇੱਕ ਸਰਕਾਰੀ ਮੁਲਾਜ਼ਮ ਕਹਿੰਦਾ, ਫੋਨ ਆ ਗਿਆ ਕਿਸੇ ਦਾ, ਕਹਿੰਦਾ ਕੇਜਰੀਵਾਲ ਦੇ ਪੀਏ ਦੇ ਇੱਕ ਦੋਸਤ ਨਾ ਉਹ ਪੰਜਾਬ ਘੁੰਮਣ ਆ ਰਿਹਾ, ਉਹਦਾ ਰਹਿਣ ਦਾ ਇੰਤਜ਼ਾਮ ਕਰੋ, ਰੋਪੜ ਕੀਤਾ, ਖਾਣ ਪੀਣ ਦਾ ਇੰਤਜ਼ਾਮ ਕਰੋ। ਯਾਰ ਲਾਹਨਤ, ਲਾਹਨਤੀ ਵੀ ਕੇਜਰੀਵਾਲ ਦੇ ਪੀਏ ਦਾ ਦੋਸਤ ਪੰਜਾਬ ਆਵੇ ਤੇ ਸਰਕਾਰੀ ਅਫਸਰ ਤੇ ਮੁਲਾਜ਼ਮ ਉਹਦੀ ਆਓ ਭਗਤ ਕਰਨ, ਦੋ ਨੰਬਰ ਦੇ ਉਹਦੇ ਤੇ ਖਰਚਾ ਕਰਨੇ, ਭ੍ਰਿਸ਼ਟਾਚਾਰ ਨਹੀਂ ਹੈ? ਇਹ ਤਾਂ ਇੱਕ ਐਗਜ਼ਾਮਪਲ ਹੈ, ਦੇ ਦਾਂਗੇ ਸਬੂਤ ਕਦੇ ਲੋੜ ਪਈ ਤਾਂ ਜੇ ਮੰਗੋਗੇ। ਐਦਾਂ ਦੇ ਬਹੁਤ ਸਾਰੇ ਸਬੂਤ ਹੈ। ਇਹ ਭ੍ਰਿਸ਼ਟਾਚਾਰ ਦਾ ਮਾਮਲਾ ਕਿ ਪੰਜਾਬ ਦਾ ਹੈਲੀਕਾਪਟਰ ਵਰਤ ਕੌਣ ਰਿਹਾ। ਤੇ ਇੱਕ ਭਗਵੰਤ ਮਾਨ ਯਾਰ, ਤੇਰਾ ਨਾ ਪੰਜਾਬੀ ਪ੍ਰਤੀ ਪਿਆਰ ਉਹ ਨੰਗਾ ਹੋ ਰਿਹਾ। ਮੈਂ ਕਲੀਨ ਚਿੱਟ ਇਸ ਕਰਕੇ ਦੇ ਰਿਹਾ ਕਿ ਐਫਆਈਆਰ ਤੂੰ ਨਹੀਂ ਲਿਖਵਾਈ, ਮੈਨੂੰ ਪਤਾ ਨਹੀਂ ਲਿਖਵਾਈ, ਕਿਉਂਕਿ ਇੱਕ ਤੁਹਾਡੇ ਮਿਨਿਸਟਰ ਹੈ ਬਰਨਾਲੇ ਦੇ ਨੇੜੇ ਤੇੜੇ ਦੇ, ਮੈਂ ਨਾਮ ਭੁੱਲ ਗਿਆ ਉਹਨਾਂ ਦਾ। ਉਹਨੂੰ ਕਿਸੇ ਪੱਤਰਕਾਰ ਨੇ ਪੁੱਛਿਆ, ਕਹਿੰਦਾ ਯਾਰ ਤੁਸੀਂ ਹੈਲੀਕਾਪਟਰ ਦੇ ਬਦਲੇ ਪਰਚਾ ਦਰਜ ਕਰਾਤਾ ਪੱਤਰਕਾਰ ਤੇ। ਉਹ ਕਹਿੰਦਾ ਨਹੀਂ ਯਾਰ, ਮੈਨੂੰ ਤਾਂ ਨਹੀਂ ਪਤਾ। ਮੈਂ ਜੇ ਉਸ ਮੰਤਰੀ ਨੂੰ ਨਹੀਂ ਪਤਾ, ਫਿਰ ਭਗਵੰਤ ਮਾਨ ਤੁਹਾਨੂੰ ਵੀ ਨਹੀਂ ਪਤਾ। ਐਫਆਈਆਰ ਪੜ੍ਹੋ ਭਗਵੰਤ ਮਾਨ ਸਾਹਿਬ ਖੋਲ੍ਹ ਕੇ, ਉਹ ਐਫਆਈਆਰ ਲਿਖੀ ਅੰਗਰੇਜ਼ੀ ਦੇ ਵਿੱਚ ਹੈ ਤੇ ਭਗਵੰਤ ਮਾਨ ਤਾਂ ਮੇਰੇ ਜਿੰਨਾ ਹੀ ਪੜ੍ਹਿਆ ਹੋਇਆ, ਐਨੀ ਵਧੀਆ ਅੰਗਰੇਜ਼ੀ ਤਾਂ ਭਗਵੰਤ ਮਾਨ ਵੀ ਨਹੀਂ ਲਿਖ ਸਕਦਾ। ਉਹ ਬੜੀ ਵਧੀਆ ਔਖੀ ਜਿਹੀ ਅੰਗਰੇਜ਼ੀ ਐਫਆਈਆਰ 'ਚ ਲਿਖੀ ਹੈ। ਕਿਹਨੇ ਲਿਖੀ ਹੈ ਬਾਈ? ਸ਼ਿਕਾਇਤਕਰਤਾ ਕੌਣ ਹੈ? ਉਹ ਕੋਈ ਦਿੱਲੀ ਵਾਲਾ ਹੈ? ਕੋਈ ਆਈਏਐਸ ਅਫਸਰ ਹੈ? ਕੋਈ ਪੀਸੀਐਸ ਅਫਸਰ ਹੈ? ਫਿਰ ਮੈਂ ਗੱਲ ਕਰਦਾ, ਤੇਰੀ ਸਰਕਾਰ ਦੀ ਹਵਾ ਕੱਢਣ ਵਾਸਤੇ ਅਫਸਰਾਂ ਨੂੰ ਵਰਤਿਆ ਤਾਂ ਨਹੀਂ ਜਾ ਰਿਹਾ ਕਿ ਸਰਕਾਰ ਦੀ ਬਦਨਾਮੀ ਕਰਾਓ, ਠੋਕੋ ਪੱਤਰਕਾਰਾਂ ਨੂੰ, ਤੇ ਭਗਵੰਤ ਮਾਨ ਸਾਹਿਬ ਨੂੰ ਪਤਾ ਹੀ ਨਾ ਹੋਵੇ। ਸੋ ਇਹ ਮਾਮਲਾ ਭ੍ਰਿਸ਼ਟਾਚਾਰ ਦਾ। ਤੇ ਮੈਂ ਭਗਵੰਤ ਮਾਨ ਸਾਹਿਬ ਮਣੀ ਗੋਇਲ ਦੀ ਤਾਰੀਫ ਕਰਦਾ। ਮਣੀ ਗੋਇਲ ਇੱਕ ਪੰਜਾਬ ਦਾ ਨੌਜਵਾਨ ਹੈ ਜਿਹਨੇ ਦੱਸਿਆ ਕਿ ਜਿਹੜੀ ਜਨਤਕ ਗੱਲ ਹੈ ਉਹਨੂੰ ਲੱਭੋ। ਇੱਕ ਜਹਾਜ਼ ਦੀ ਪੂੰਛ ਹੁੰਦੀ ਹੈ, ਟੇਲ ਕਹਿ ਦਿੰਦੇ ਆ, ਉਹ ਟੇਲ ਤੇ ਇੱਕ ਨੰਬਰ ਲਿਖਿਆ ਹੁੰਦਾ। ਜੇ ਕਿਸੇ ਵੀ ਜਹਾਜ਼ ਦਾ ਨੰਬਰ, ਟੇਲ ਨੰਬਰ ਕੋਈ ਲੱਭ ਲੇ ਜਾਂ ਯਾਦ ਹੈ ਜਾਂ ਫੋਟੋ ਖਿੱਚ ਲੇ, ਏਅਰਪੋਰਟ ਤੇ ਖੜੇ ਹੁੰਦੇ ਆ, ਤਾਂ ਆਹ ਇੱਕ ਵੈਬਸਾਈਟ ਹੈ ਫਲਾਈਟ ਰਡਾਰ 24। ਇਹ ਵੈਬਸਾਈਟ ਤੇ ਉਸ ਟੇਲ ਦਾ ਨੰਬਰ ਪਾ ਕੇ, ਮੈਂ ਦਿਖਾ ਦਿੰਦਾ, ਉਸ ਟੇਲ ਦਾ ਨੰਬਰ ਪਾ ਕੇ ਪੰਜਾਬ ਸਰਕਾਰ ਦਾ ਹੈਲੀਕਾਪਟਰ ਕੌਣ ਚਲਾ ਰਿਹਾ। ਆ ਲਓ, ਆਹ ਥੋੜੀ ਵੀਡੀਓ ਦੇਖ ਲਿਓ, ਮੈਂ ਬਣਾਈ ਹੈ ਉਹ। ਆਹ ਹੈ ਪੰਜਾਬ ਸਰਕਾਰ ਦਾ ਹੈਲੀਕਾਪਟਰ, ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਕਿੱਥੇ ਗਿਆ, ਅੰਮ੍ਰਿਤਸਰ ਗਿਆ, ਚੰਡੀਗੜ੍ਹ ਘੁੰਮਿਆ, ਵਗੈਰਾ ਵਗੈਰਾ। ਭਗਵੰਤ ਮਾਨ ਯਾਰ, ਇਹ ਸੂਚਨਾ ਤਾਂ ਜਨਤਕ ਹੈ, ਵੈਬਸਾਈਟ ਜਨਤਕ ਹੈ, ਤੁਹਾਡੇ ਹੈਲੀਕਾਪਟਰ ਦਾ ਨੰਬਰ ਵੀ ਜਨਤਕ ਹੈ। ਜਾਓ ਆਪਣੇ ਪੀਐਨ ਨੂੰ ਕਹੋ, ਭਗਵੰਤ ਮਾਨ ਸਾਹਿਬ ਦਫ਼ਤਰ ਦੇ ਨੂੰ, ਕਿ ਹੈਲੀਕਾਪਟਰ ਨੂੰ ਚੈੱਕ ਕਰੀਂ ਕਿੱਥੇ ਕਿੱਥੇ ਜਾ ਰਿਹਾ, ਕਦੋਂ ਕਦੋਂ ਜਾ ਰਿਹਾ। ਮੈਂ ਵੀ ਕਰ ਸਕਦਾ, ਤੁਸੀਂ ਵੀ ਕਰ ਸਕਦੇ, ਤੁਹਾਡਾ ਪੀਐਨ ਵੀ ਕਰ ਸਕਦਾ। ਜਿਹੜਾ ਮਾਮਲਾ ਜਨਤਕ ਹੈ, ਉਹ ਹੈਲੀਕਾਪਟਰ ਦੀ ਪੂੰਛ ਦਾ ਨੰਬਰ ਪਾ ਕੇ ਲੱਭ ਲਿਆ ਮਨੀ ਗੋਇਲ ਨੇ ਕਿ ਭਗਵੰਤ ਮਾਨ ਦੀ ਗੈਰ ਹਾਜ਼ਰੀ 'ਚ ਹੈਲੀਕਾਪਟਰ ਤੇ ਝੂਟੇ ਕੌਣ ਲੈ ਰਿਹਾ। ਤਾਂ ਆਹ ਕਿਹੜਾ ਦੇਸ਼ ਨੂੰ ਖਤਰਾ ਹੋ ਗਿਆ, ਤੁਸੀਂ ਪਰਚੇ ਦਰਜ ਕਰਵਾ ਰਹੇ ਹੋ? ਤੁਹਾਡੀ ਸਰਕਾਰ ਦੀ ਬਦਨਾਮੀ ਹੋ ਰਹੀ ਹੈ, ਵਿਗੜਨਾ ਕੁਛ ਨਹੀਂ। ਥੋੜੇ ਦਿਨ ਤਰੀਕਾਂ ਭੁਗਤਣਗੇ, ਕੇਸ ਰਫਾ ਦਫਾ ਹੋ ਜਾਣਗੇ। ਵੱਧ ਤੋਂ ਵੱਧ ਖੁੰਦਕ ਦੇ ਵਿੱਚ ਕੀ ਕਰੋਗੇ ਤੁਸੀਂ? ਤੁਹਾਡੇ ਅਫਸਰ ਜੇਲ੍ਹ ਠੋਕ ਦੇਣਗੇ ਮਨੀ ਗੋਇਲ ਤੇ 8-10 ਪੱਤਰਕਾਰਾਂ ਨੂੰ, ਹੋਰ ਕੁਝ ਨਹੀਂ ਨਿਕਲਣਾ। ਪਰ ਭਗਵੰਤ ਮਾਨ ਸਾਹਿਬ, ਮੈਂ ਗੱਲ ਦੱਸਦਾ, ਕੈਪਟਨ ਅਮਰਿੰਦਰ ਤੁਹਾਡੇ ਨਾਲੋਂ ਜ਼ਿਆਦਾ ਸਿਆਣਾ ਸੀ। ਹਾਂ, ਤੇ ਉਹਨੂੰ ਪਤਾ ਸੀ ਕਿ ਵਪਾਰੀ ਨੂੰ ਕਿਵੇਂ ਵਰਤਣਾ। ਕੇਜਰੀਵਾਲ ਤੇਰੇ ਨਾਲੋਂ ਵੀ ਜ਼ਿਆਦਾ ਸਿਆਣਾ ਸੀ ਕੈਪਟਨ ਅਮਰਿੰਦਰ। ਮੈਂ ਦੱਸਣ ਲੱਗਿਆ ਕਿਉਂ। ਤੁਹਾਡੀ ਪਾਰਟੀ ਦੇ ਰਾਜ ਸਭਾ ਮੈਂਬਰ ਹੈ ਟਰਾਈਡੈਂਟ ਦੇ ਰਜਿੰਦਰ ਗੁਪਤਾ। ਮੈਂ ਰਜਿੰਦਰ ਗੁਪਤਾ ਦੀ ਗੱਲ ਕਰਨ ਲੱਗਿਆ। ਆਹ ਰਜਿੰਦਰ ਗੁਪਤਾ ਹੈ, ਆਹ ਰਜਿੰਦਰ ਗੁਪਤਾ ਹੈ। ਆਹ ਨਾਲ ਇੱਕ ਪੱਗ ਵਾਲੀ ਫੋਟੋ ਮੇਰੀ ਸਤਨਾਮ ਦਾਊਂ ਦੀ ਹੈ, ਉਹਦੇ ਨਾਲ ਇੱਕ ਮੋਨਾ ਜਿਹਾ ਬੰਦਾ ਖੜਾ। ਇਹ ਇੱਕ ਹੈਲੀਕਾਪਟਰ ਦਾ ਪਾਇਲਟ ਹੈ, ਇਹ ਹੈਲੀਕਾਪਟਰ ਦਾ ਪਾਇਲਟ ਹੈ। ਰਜਿੰਦਰ ਗੁਪਤਾ ਦੀ ਫੋਟੋ ਹੈ ਨਾਲ ਮੇਰੇ। ਮੈਂ ਦੱਸਣ ਕੀ ਜਾ ਰਿਹਾ, ਆਹ ਇੱਕ ਹੈਲੀਕਾਪਟਰ ਦਾ ਰੇਟ ਲਿਖਿਆ ਹੋਇਆ। ਮੈਂ ਇਹ ਸਕਰੀਨਸ਼ਾਟ ਮੈਂ ਪਾ ਦਾਂਗਾ। ਇਹ ਸਕਰੀਨਸ਼ਾਟ ਸਾਬਤ ਕਰਦਾ ਕਿ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸੀ, ਚੋਣ ਜਾਬਤਾ ਲੱਗ ਗਿਆ, ਉਹਨੇ ਪੰਜਾਬ ਸਰਕਾਰ ਦੇ ਹੈਲੀਕਾਪਟਰ ਦੀ ਦੁਰਵਰਤੋਂ ਨਹੀਂ ਕੀਤੀ, ਰਜਿੰਦਰ ਗੁਪਤਾ ਤੋਂ ਪੈਸੇ ਲਵਾਤੇ, ਠੱਗ ਲਿਆ। ਕਿਵੇਂ? ਚੋਣ ਜਾਬਤਾ ਲੱਗਿਆ, ਪੰਜਾਬ ਸਰਕਾਰ ਦਾ ਹੈਲੀਕਾਪਟਰ ਨਹੀਂ ਵਰਤ ਸਕਦਾ, ਪਰ ਪੰਜਾਬ ਦੇ ਅਮੀਰ ਵਪਾਰੀ ਹੈਗੇ ਆ ਜਿਹੜੇ ਪਲੈਨਿੰਗ ਬੋਰਡ ਦੀ ਚੇਅਰਮੈਨੀ ਖਰੀਦ ਲੈਂਦੇ ਆ। ਰਜਿੰਦਰ ਗੁਪਤਾ ਦੀ ਗੱਲ ਕਰ ਰਿਹਾ ਮੈਂ, ਹਾਂ, ਟਰਾਈਡੈਂਟ ਵਾਲਾ ਰਜਿੰਦਰ ਗੁਪਤਾ, ਪੈਸੇ ਵਾਲਾ ਬੰਦਾ। ਭਗਵੰਤ ਮਾਨ ਸਾਹਿਬ ਦੀ ਸਰਕਾਰ ਹੋਵੇ ਤਾਂ ਉਹ State Economic and Planning Board ਦਾ ਉਪ ਚੇਅਰਮੈਨ ਬਣ ਸਕਦਾ, ਮਤਲਬ ਖਰੀਦ ਲੈਂਦਾ ਸੀਟ ਉਹ। ਮੈਂ ਇਹ ਸਮਝਦਾ, ਕਿਉਂ ਕਹਿ ਰਿਹਾ ਵੀ ਭਗਵੰਤ ਮਾਨ ਸਰਕਾਰ ਦੇ ਟਾਈਮ ਖਰੀਦੀ? ਨਹੀਂ ਨਹੀਂ, ਕੋਈ ਗੱਲ ਨਹੀਂ, ਮੇਰੇ ਕੋਲ ਸਬੂਤ ਨਹੀਂ ਖਰੀਦੀ ਕਿ ਨਹੀਂ ਖਰੀਦੀ, ਪਰ ਕੈਪਟਨ ਅਮਰਿੰਦਰ ਦੇ ਸਬੂਤ ਹੈ। ਉਹ ਕੈਪਟਨ ਅਮਰਿੰਦਰ ਦੀ ਸਰਕਾਰ ਦੇ ਵਿੱਚ ਵੀ ਪਲੈਨਿੰਗ ਬੋਰਡ ਦਾ ਚੇਅਰਮੈਨ ਜਾਂ ਉਪ ਚੇਅਰਮੈਨ ਰਿਹਾ, ਚੈੱਕ ਕਰ ਲਓ। ਉਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਸੀ। ਉਹ ਅਕਾਲੀ ਦਲ ਦੇ ਸਮੇਂ, ਬਾਦਲ ਸਰਕਾਰ ਦੇ ਸਮੇਂ ਵੀ ਪਲੈਨਿੰਗ ਬੋਰਡ ਦਾ ਰਿਹਾ ਚੇਅਰਮੈਨ ਜਾਂ ਉਪ ਚੇਅਰਮੈਨ। ਖਰੀਦਣ ਦੀ ਗੱਲ ਮੈਂ ਕਰਦਾ, ਕੈਪਟਨ ਅਮਰਿੰਦਰ ਦੇ ਵਧੀਆ ਹੋਣ ਦੀ ਗੱਲ ਕਰਦਾ। ਕੈਪਟਨ ਅਮਰਿੰਦਰ ਨੇ ਪਾਈ ਵਗਾਰ ਰਜਿੰਦਰ ਨੂੰ ਕਿ ਚੋਣ ਜਾਬਤਾ ਲੱਗ ਗਿਆ, ਹੈਲੀਕਾਪਟਰ ਚਾਹੀਦਾ। ਤਾਂ ਹੈਲੀਕਾਪਟਰ ਆ ਜਿਹੜੀ ਮੈਂ ਫੋਟੋ ਦਿਖਾ ਕੇ ਹਟਿਆ ਨਾ, ਮੇਰੇ ਨਾਲ ਖੜੇ ਆ ਲੈਫਟੀਨੈਂਟ ਕਰਨਲ ਅਨਿਲ ਰਾਜ। ਇਹ ਮੇਰੇ ਮੋਹਾਲੀ ਸ਼ਹਿਰ ਦਾ ਰਹਿਣ ਵਾਲਾ ਅਨਿਲ ਰਾਜ ਹੈ। ਇਹ ਪਾਇਲਟ, ਇਹਨੇ ਹੈਲੀਕਾਪਟਰ ਠੇਕੇ ਤੇ ਲਿਆ, ਤੇਲੰਗਾਨਾ 'ਚ ਚੱਲਦਾ ਸੀ। ਕੈਪਟਨ ਅਮਰਿੰਦਰ ਦਾ ਨਜ਼ਦੀਕੀ ਭਾਰਤਿੰਦ ਚਾਹਲ, ਇਹ ਕੈਪਟਨ ਅਮਰਿੰਦਰ ਦੇ ਦਫ਼ਤਰ 'ਚ ਖੂਬੀ ਰਾਮ ਹੁੰਦਾ ਸੀ। ਉਹਨਾਂ ਰਾਹੀਂ ਅਨਿਲ ਰਾਜ ਦਾ ਹੈਲੀਕਾਪਟਰ ਲੈ ਲਿਆ। ਸਰਕਾਰੀ ਨਹੀਂ ਵਰਤਿਆ, ਦੁਰਵਰਤੋਂ ਨਹੀਂ ਕੀਤੀ ਸਰਕਾਰੀ ਹੈਲੀਕਾਪਟਰ, ਠੱਗੀ ਮਾਰ ਕੇ, ਅਲੱਗ ਗੱਲ ਹੈ। ਤਾਂ ਰਜਿੰਦਰ ਗੁਪਤਾ ਨੇ ਪੈਸੇ ਦਿੱਤੇ ਕੈਪਟਨ ਅਮਰਿੰਦਰ ਦੇ ਹੈਲੀਕਾਪਟਰ ਦੇ। ਕਿੰਨੇ? ਇਹ ਕੋਰਟ ਕੇਸ ਦਾ ਹਵਾਲਾ ਦੇ ਕੇ ਬੋਲ ਰਿਹਾ ਮੈਂ। ਮੇਰੇ ਨਾਲ ਪ੍ਰੈਸ ਕਾਨਫਰੰਸ ਕੀਤੀ ਹੈ ਕੈਪਟਨ ਅਨਿਲ ਰਾਜ ਨੇ। ਇਹਦੀ ਕੰਪਨੀ ਸੀ ਗ੍ਰੀਨ ਹਾਕ ਸੋਲਿਊਸ਼ਨ, ਹੈਲੀਕਾਪਟਰ ਸੀ ਇਹਦਾ। ਹੈਲੀਕਾਪਟਰ ਦੀ ਪੇਮੈਂਟ ਦਿੱਤੀ ਟਰਾਈਡੈਂਟ ਕੰਪਨੀ ਰਜਿੰਦਰ ਗੁਪਤਾ ਦੀ, ਜਿਹੜਾ ਤੁਹਾਡਾ ਪਾਰਲੀਮੈਂਟ 'ਚ ਬੈਠਾ ਹੁਣ, 15/5/19 ਨੂੰ। ਕਿੰਨੀ? 1 ਕਰੋੜ। ਇੱਕ ਹੋਰ ਦਿੱਤੀ ਹੈ ਫਿਰ 22/10/19 ਨੂੰ 50 ਲੱਖ। ਇੱਕ ਲੋਟਸ ਟੈਕਸ ਪਾਰਕ ਨਾਮ ਦੀ ਕੰਪਨੀ ਹੈ, ਉਹ ਰਜਿੰਦਰ ਗੁਪਤਾ ਦੀ ਜਾਂ ਉਹਦੇ ਨੇੜੇ ਦੀ ਜਾਂ ਕਿਸੇ ਹੋਰ ਦੀ ਹੈ, ਸ਼ੱਕ ਰਜਿੰਦਰ ਗੁਪਤਾ ਤੇ ਹੈ। 2/5/19 ਨੂੰ ਤੇ 9/5/19 ਨੂੰ 1 ਕਰੋੜ, 1 ਕਰੋੜ। ਬਠਿੰਡਾ ਕਾਟਨ ਮਿਲ ਦੇ ਨਾਮ ਦੀ ਕੰਪਨੀ ਹੈ ਇੱਕ, 1 ਕਰੋੜ ਦਾ ਦਿੱਤਾ। ਏਸ਼ੀਅਨ ਟ੍ਰੇਡਿੰਗ ਕੰਪਨੀ ਹੈ, 3/10/19 ਨੂੰ 50 ਲੱਖ ਇਹਦਾ ਦਿੱਤਾ। ਕੈਪਟਨ ਅਮਰਿੰਦਰ ਵਧੀਆ ਸੀ, ਉਹਨੇ ਦੁਰਵਰਤੋਂ ਨਹੀਂ ਕੀਤੀ ਕੈਪਟਨ ਦੀ ਹੈਲੀਕਾਪਟਰ ਦੀ। ਕਰਨਲ ਅਨਿਲ ਰਾਜ ਦੇ ਖਰਚੇ ਦਿੱਤੇ ਰਜਿੰਦਰ ਗੁਪਤਾ ਤੇ ਰਜਿੰਦਰ ਗੁਪਤਾ ਵਰਗੇ ਵਪਾਰੀਆਂ ਨੇ। ਫਿਰ ਮੈਂ ਤਾਂ ਹੀ ਕਹਿੰਦਾ ਸੀਟਾਂ ਵਿਕਦੀਆਂ। ਜਦੋਂ ਕੈਪਟਨ ਅਮਰਿੰਦਰ ਦੇ ਹੈਲੀਕਾਪਟਰਾਂ ਦਾ ਖਰਚਾ ਟਰਾਈਡੈਂਟ ਦਾ ਵਪਾਰੀ ਰਜਿੰਦਰ ਗੁਪਤਾ ਕਰ ਰਿਹਾ, ਤਾਂ ਬਦਲੇ ਵਿੱਚ ਕੈਪਟਨ ਅਮਰਿੰਦਰ ਰਾਜ ਸਭਾ ਦੀ ਸੀਟ ਵੀ ਦੇ ਸਕਦਾ, ਪਲੈਨਿੰਗ ਬੋਰਡ ਦੀ ਚੇਅਰਮੈਨੀ, ਉਪ ਚੇਅਰਮੈਨੀ ਵੀ ਦੇ ਸਕਦਾ, ਬਾਦਲ ਵੀ ਦੇ ਸਕਦਾ, ਕੈਪਟਨ ਅਮਰਿੰਦਰ ਵੀ ਦੇ ਸਕਦਾ, ਭਗਵੰਤ ਮਾਨ ਕਿਉਂ ਨਹੀਂ ਦੇ ਸਕਦਾ? ਉਹਨੇ ਵੀ ਦਿੱਤੀ ਹੋਏਗੀ। ਪਰ ਚੇਅਰਮੈਨੀ ਬਣਨਾ ਭਗਵੰਤ ਮਾਨ ਤੇਰੇ ਵੱਸ ਦਾ ਕੰਮ ਥੋੜੀ ਹੈ, ਕੇਜਰੀਵਾਲ ਹੀ ਵੰਡਦਾ ਹੋਣਾ ਜਾਂ ਦਿੱਲੀ ਵਾਲੀ ਟੀਮ ਵੰਡਦੀ ਹੋਣੀ। ਫਿਰ ਜੇ ਉਹ ਸੌਦੇਬਾਜ਼ੀ ਉੱਧਰ ਕਰਦਾ, ਤਾਂ ਇਹ ਸੌਦੇਬਾਜ਼ੀ ਵੀ ਕੇਜਰੀਵਾਲਾ ਤੂੰ ਵੀ ਕਰ ਲਿਆ ਕਰ ਯਾਰ, ਸਾਡੇ ਪੰਜਾਬ ਦੇ ਖਜ਼ਾਨੇ ਤੇ ਬੋਝ ਕਾਹਨੂੰ ਬਣਿਆ? ਰਜਿੰਦਰ ਗੁਪਤਾ ਨੂੰ ਕਹਿ ਦੇ ਵੀ ਕੈਪਟਨ ਅਮਰਿੰਦਰ ਦਾ ਹੈਲੀਕਾਪਟਰ ਵੀ ਸਪਾਂਸਰ ਕਰਦਾ ਰਿਹਾ, ਖਰਚਾ ਕਰਦਾ ਰਿਹਾ, ਮੇਰਾ ਵੀ ਕਰ ਦੇ ਜਾਂ ਮੇਰੀ ਟੀਮ ਦਾ ਵੀ ਕਰ ਦੇ। ਆ ਨਾ ਮਣੀ ਗੋਇਲ ਵਰਗੇ ਨੂੰ ਲੱਭਣੇ ਪੈਣ ਕਿ ਹੈਲੀਕਾਪਟਰ ਦੀ ਪੂੰਛ ਦਾ ਨੰਬਰ ਇਹ ਹੈ ਤੇ ਇਸ ਵੈਬਸਾਈਟ ਤੇ ਪਾ ਕੇ ਦੇਖੀਏ ਆ ਕਿੱਥੇ ਕਿੱਥੇ ਜਾ ਰਿਹਾ ਹੈਲੀਕਾਪਟਰ। ਆਹ ਪੰਜਾਬ ਦਾ ਭ੍ਰਿਸ਼ਟਾਚਾਰ ਨੰਗਾ ਕੀਤਾ ਬਈ ਮਣੀ ਗੋਇਲ ਨੇ, ਸਾਡੇ ਪੰਜਾਬ ਦੇ ਖਜ਼ਾਨੇ ਦੀ ਸਿਉਂਕ ਲੱਗੀ ਹੋਈ ਹੈ ਇਹ। ਤੇ ਉਹ 10 ਪੱਤਰਕਾਰਾਂ ਨੇ ਇਸ ਗੱਲ ਨੂੰ ਚਲਾਇਆ ਤੇ ਤੁਹਾਡੀ ਪੁਲਿਸ ਪਰਚੇ, ਪੁਲਿਸ ਨਹੀਂ ਕਰਦੀ ਵਿਚਾਰੀ, ਉਹ ਤਾਂ ਸਾਡੇ ਵਰਗੇ ਆਮ ਬੰਦੇ ਆ। ਹਮੇਸ਼ਾ ਪੁਲਿਸ ਬੇਈਮਾਨ ਨਹੀਂ ਹੁੰਦੀ, ਬਦਨਾਮ ਨਹੀਂ ਹੁੰਦੀ। ਉਸ ਪੁਲਿਸ ਨੂੰ ਮਜਬੂਰ ਕੀਤਾ ਕਿਹਨੇ? ਜਿਹਨੇ ਬੜੀ ਔਖੀ ਅੰਗਰੇਜ਼ੀ ਚ FIR ਲਿਖਵਾਈ। ਕੌਣ ਆ ਉਹ? ਭਗਵੰਤ ਮਾਨ ਤਾਂ ਹੋ ਨਹੀਂ ਸਕਦਾ, ਉਹ ਤਾਂ ਸਤਨਾਮ ਵਰਗੇ ਪੜ੍ਹਿਆ ਲਿਖਿਆ ਹੈ ਨਾ ਥੋੜਾ ਜਿਹਾ। ਉਹ ਕੋਈ ਨਾ ਕੋਈ ਚਲਾਕ ਬਾਂਦਰ ਹੈ, ਬਿੱਲੀ ਲੜਾਈ ਚਲਾਕ ਬਾਂਦਰ, ਮਤਲਬ ਕੋਈ ਅਫਸਰ ਹੈਗਾ, ਜਾਂ ਤਾਂ ਉਹ ਦਬਾਅ 'ਚ ਹੈ ਉਹ ਅਫਸਰ ਪਰਚਾ ਦਰਜ ਕਰਾਉਣ ਵਾਲਾ, ਜਾਂ ਉਹ ਭਗਵੰਤ ਮਾਨ ਸਰਕਾਰ ਦਾ ਦਿਵਾਲਾ ਕੱਢਣਾ ਚਾਹੁੰਦਾ ਵੀ ਸਾਰੇ ਮੀਡੀਆ ਨੂੰ ਖਿਲਾਫ ਕਰ ਦੋ। ਔਖਾ ਟਾਈਮ ਚੱਲਦਾ ਭਗਵੰਤ ਮਾਨ ਯਾਰ ਤੇਰੀ ਸਰਕਾਰ 'ਚ, 2024 2025 ਔਖਾ ਟਾਈਮ ਕਿਵੇਂ ਚੱਲਦਾ ਆ? 10 ਪੱਤਰਕਾਰ ਦੇ ਪਰਚੇ 4 ਜਨਵਰੀ ਨੂੰ ਤੁਹਾਡਾ ਵਿਰੋਧ ਕਰਨ ਪਹੁੰਚਾਂਗੇ ਕਿ ਤੁਸੀਂ ਗਲਤ ਕੀਤਾ ਔਰ ਚੰਡੀਗੜ੍ਹ 'ਚ ਪ੍ਰੋਟੈਸਟ ਕਰਾਂਗੇ। ਮੈਂ ਤਾਂ ਪਹੁੰਚ ਰਿਹਾ ਬਾਈ, ਪਹਿਲੀ ਵਾਰ ਨਹੀਂ ਹੋਇਆ ਇਹ 10 ਪੱਤਰਕਾਰ। ਨਾਲ ਲੱਗਦੀ ਤੇਰੀ ਵਿਜੀਲੈਂਸ ਬਿਊਰੋ ਪੰਜਾਬ ਦਾ ਲੁਧਿਆਣਾ ਦਫ਼ਤਰ, ਇੱਕ ਪੱਤਰਕਾਰ ਹੈ ਰਾਏਕੋਟ ਦਾ ਗੁਰਸੇਵਕ ਸਿੰਘ ਮਿੱਠਾ, ਉਹਨੂੰ ਟੰਗਣ ਨੂੰ ਫਿਰਦੇ ਆ ਵਿਜੀਲੈਂਸ ਬਿਊਰੋ ਲੁਧਿਆਣਾ, ਕਿਉਂਕਿ ਉਸ ਰਾਏਕੋਟ ਦੇ ਗੁਰਸੇਵਕ ਸਿੰਘ ਮਿੱਠਾ ਪੱਤਰਕਾਰ ਨੇ ਇੱਕ ਵਿਧਵਾ ਔਰਤ ਦੀ ਮਦਦ ਕੀਤੀ, ਤਹਿਸੀਲਦਾਰ ਦੇ ਭ੍ਰਿਸ਼ਟਾਚਾਰ ਨੂੰ ਨੰਗਾ ਕੀਤਾ, ਤੇ ਉਹ ਤਹਿਸੀਲਦਾਰ ਜਿਹਦਾ ਵਿਜੀਲੈਂਸ ਬਿਊਰੋ ਨੇ ਇੱਕ ਲਿਸਟ ਜਾਰੀ ਕੀਤੀ ਸੀ ਭ੍ਰਿਸ਼ਟਾਚਾਰੀ ਤਹਿਸੀਲਦਾਰਾਂ ਦੀ, ਵਿਸ਼ਵਜੀਤ ਮਾਨ ਆ ਉਹ ਤਹਿਸੀਲਦਾਰ ਦਾ ਨਾਮ, ਲਿਸਟ ਵਿੱਚ ਨਾਮ ਸੀ, ਤੇ ਉਹ ਰਿਸ਼ਵਤ ਦਾ ਲੈਣ ਦੇਣ ਦਾ ਘਪਲਾ ਉਜਾਗਰ ਕੀਤਾ ਮਿੱਠੇ ਨੇ, ਤੇ ਤੇਰੀ ਵਿਜੀਲੈਂਸ ਬਿਊਰੋ ਉਸ ਪੱਤਰਕਾਰ ਨੂੰ ਵੀ ਟੰਗਣ ਨੂੰ ਫਿਰਦੇ ਆ। ਆ ਕੱਲ ਪਰਸੋਂ ਹੀ ਭੇਜਿਆ ਨੋਟਿਸ, ਜਿਹੜਾ ਉਹ ਪਰਵਾਨਾ ਭੇਜਿਆ ਕਰਦੇ ਵਿਜੀਲੈਂਸ ਬਿਊਰੋ ਨੇ ਗੁਰਸੇਵਕ ਸਿੰਘ ਮਿੱਠੇ ਨੂੰ, ਉਹ ਸਾਨੂੰ ਮਿਲ ਕੇ ਗਿਆ, ਹਾਈ ਕੋਰਟ 'ਚ ਪੈਰਵਾਈ ਕਰਨ ਲਈ ਘੁੰਮਦਾ ਮੈਨੂੰ ਮਿਲਿਆ ਉਹ। ਯਾਰ ਮੁਕੇਸ਼ ਮਲੌਦ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਕੀ ਖੱਟ ਲੋਗੇ ਤੁਸੀਂ ਉਹਨੂੰ ਜੇਲ੍ਹ ਭੇਜ ਕੇ? ਦਿੱਲੀ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ।
ਮੇਰਾ ਸਾਥੀ ਮੋਹਾਲੀ ਤੋਂ ਪੱਤਰਕਾਰ ਰਜਿੰਦਰ ਸਿੰਘ ਤੱਗੜ, ਤੁਹਾਡੀ ਪੁਲਿਸ ਨੇ ਦਬਾਅ ਚ ਆ ਕੇ, ਕਿਹਦੇ ਦਬਾਅ ਚ ਆਏ ਤੁਸੀਂ ਦੇਖੋ, ਤਿੰਨ ਝੂਠੇ ਪਰਚੇ ਦਰਜ ਕੀਤੇ ਐਕਸਟੋਰਸ਼ਨ ਦੇ, ਰੇਪ ਦੇ, ਚੌਥਾ ਪਰਚਾ ਸਾਬਤ ਕਰ ਲਿਆ ਤੁਹਾਡੀ ਪੁਲਿਸ ਨੇ? ਤੁਹਾਡੇ ਆਈਓ, ਤੁਹਾਡੇ ਐਸਪੀ ਬਿਆਨ ਦੇ ਕੇ ਕੋਰਟ 'ਚ ਸਾਬਤ ਕਰ ਗਏ? ਉਹ ਰੇਪ ਵਾਲੀ ਮੁੱਕਰ ਗਈ, ਕਹਿੰਦੀ ਮੇਰਾ ਤਾਂ ਬਿਆਨ ਹੀ ਨਹੀਂ। ਰੇਪ ਦਾ ਇਲਜ਼ਾਮ ਲਾਉਣ ਵਾਲੀ ਪੱਤਰਕਾਰ ਤੇ ਕਹਿੰਦੀ ਮੇਰੇ ਕੋਈ ਬਿਆਨ ਨਹੀਂ ਹੈ ਜੀ। ਆਈਓ ਨੂੰ ਪੁੱਛਿਆ, ਹਾਂ ਵੀ ਦੱਸ, ਕਹਿੰਦੀ ਨਾ ਜੀ, ਮੈਨੂੰ ਤਾਂ ਜਿੱਦਾਂ ਮੇਰੇ ਅਫਸਰ ਨੇ ਕਿਹਾ ਮੈਂ ਤਾਂ ਉੱਦਾਂ ਕਰਤਾ। ਅਫਸਰ ਕੌਣ ਹੈ? ਐਸਪੀ, ਇੱਕ ਔਰਤ ਐਸਪੀ, ਇੱਕ ਮੰਤਰੀ ਦੀ ਘਰ ਵਾਲੀ, ਅਦਾਲਤ ਵਿੱਚ ਨਹੀਂ ਆ ਰਹੀ ਇਹ ਸਾਬਤ ਕਰਨ ਵੀ ਰੇਪ ਦਾ ਪਰਚਾ ਸੱਚਾ ਹੈ। ਨਾਨ ਬੇਲੇਬਲ ਵਾਰੰਟ ਕੱਢਿਆ ਅਦਾਲਤ ਨੇ, ਮੋਹਾਲੀ ਅਦਾਲਤ ਨੇ। ਸੋ ਪਹਿਲਾਂ ਕਦੇ ਐਦਾਂ ਨਹੀਂ ਹੋਇਆ ਭਗਵੰਤ ਮਾਨਾ, ਕੈਪਟਨ ਅਮਰਿੰਦਰ ਦੀ ਸਰਕਾਰ 'ਚ ਨਹੀਂ ਹੋਇਆ, ਚਰਨਜੀਤ ਚੰਨੀ ਦੀ ਸਰਕਾਰ 'ਚ ਨਹੀਂ ਹੋਇਆ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ ਨਹੀਂ ਹੋਇਆ ਕਿ ਮੁੱਖ ਮੰਤਰੀ ਨੂੰ ਸਵਾਲ ਕਰੋ, ਹੈਲੀਕਾਪਟਰ ਦੀ ਦੁਰਵਰਤੋਂ ਬਾਰੇ ਪੁੱਛੋ, ਪੁਲਿਸ ਦੇ ਵਿੱਚ ਫੈਲੇ ਭ੍ਰਿਸ਼ਟਾਚਾਰ ਬਾਰੇ ਰੌਲਾ ਪਾਓ ਤੇ ਕੈਪਟਨ ਅਮਰਿੰਦਰ ਨੇ ਪਰਚੇ ਦਰਜ ਕਰਾ ਦਿੱਤੇ ਹੋਣ, ਐਦਾਂ ਨਹੀਂ ਹੋਇਆ ਬਾਈ। ਚਰਨਜੀਤ ਚੰਨੀ ਨੇ ਪਰਚੇ ਦਰਜ ਕਰਾ ਦਿੱਤੇ ਹੋਣ, ਐਦਾਂ ਨਹੀਂ ਹੋਇਆ। ਪ੍ਰਕਾਸ਼ ਸਿੰਘ ਬਾਦਲ ਨੇ ਪਰਚੇ ਦਰਜ ਕਰਾ ਦਿੱਤੇ ਹੋਣ, ਐਦਾਂ ਨਹੀਂ ਹੋਇਆ। ਭਗਵੰਤ ਮਾਨ, ਤੇਰੀ ਸਰਕਾਰ 'ਚ ਹੋਇਆ। ਮੈਂ ਬੜਾ ਖੁਸ਼ਨਸੀਬ ਸਮਝਦਾ ਸੀ ਆਪਣੇ ਆਪ ਨੂੰ ਕਿ ਅਮਰੂਦਾਂ ਦੇ ਬਾਗਾਂ ਦਾ ਘਪਲਾ ਨੰਗਾ ਕਰਤਾ, 125 ਕਰੋੜ ਵਾਪਸ ਆ ਗਿਆ, ਮੇਰੇ ਕਾਰਨ ਆਇਆ, ਮੇਰੇ ਕਾਰਨ। ਮੈਂ ਬੜਾ ਖੁਸ਼ਨਸੀਬ ਸਮਝਦਾ, ਉਦਯੋਗਿਕ ਪਲਾਟ ਘੁਟਾਲਾ ਨੰਗਾ ਕਰਤਾ, ਸੈਂਕੜੇ ਕਰੋੜ ਦੇ ਪਲਾਟ ਪੰਜਾਬ ਸਰਕਾਰ ਨੂੰ ਵਾਪਸ ਮਿਲੇ ਮੇਰੇ ਕਾਰਨ, ਤੇ ਸੈਂਕੜੇ ਕਰੋੜ ਦੀ ਰਿਸ਼ਵਤਖੋਰੀ ਹੋਈ ਹੈ, ਤੁਹਾਡੇ ਅਫਸਰਾਂ ਨੇ ਕੀਤੀ ਹੈ ਮੇਰੇ ਕਾਰਨ। ਦੋ ਨੰਬਰ ਵੀ ਜੇਬਾਂ ਭਰੀਆਂ ਉਹਨਾਂ ਦੀਆਂ, ਪੰਜਾਬ ਸਰਕਾਰ ਦਾ ਖਜ਼ਾਨਾ ਭਰਨ 'ਚ ਵੀ ਮਦਦ ਕੀਤਾ। ਤੇ ਤੁਹਾਡੀ ਸਰਕਾਰ 'ਚ ਹੀ ਇਨਾਮ ਮਿਲਿਆ ਕਿ ਸਤਨਾਮ ਨੂੰ ਜੇਲ੍ਹ ਠੋਕੋ ਯਾਰ, ਛੁੱਟੀ ਨਹੀਂ ਕਰਦਾ ਇਹ। ਪਰਚਾ ਦਰਜ ਕਰਾਇਆ। ਤੇ ਜਿਹੜਾ ਮੈਂ ਕਹਿ ਰਿਹਾ ਸੀ ਵਿਜੀਲੈਂਸ ਬਿਊਰੋ 'ਚ ਭ੍ਰਿਸ਼ਟਾਚਾਰ ਫੈਲਿਆ ਹੋਇਆ, ਜਦੋਂ ਤੁਸੀਂ ਆਪਣਾ ਵਿਜੀਲੈਂਸ ਵਿਭਾਗ ਦਾ ਹੈੱਡ ਚੀਫ ਸਾਈਡ ਤੇ ਕੀਤਾ ਤਾਂ ਇਹ ਇਲਜ਼ਾਮ ਤੁਹਾਡੀ ਸਰਕਾਰ ਨੇ ਲਾਏ। ਸੋ ਮਾੜੀ ਗੱਲ ਹੈ ਭਗਵੰਤ ਮਾਨਾ ਯਾਰ, ਤੇਰੀ ਕਦੇ ਮੋਹਾਲੀ ਪੁਲਿਸ ਦੇ ਵੀ ਮੈਂ ਦੱਸਾਂਗਾ ਕਿਵੇਂ ਟਰੈਵਲ ਏਜੰਟਾਂ ਨਾਲ ਮਿਲੀ ਹੋਈ ਹੈ, ਉਹ ਮੇਰਾ ਨਿੱਜੀ ਜਿਹਾ ਮਾਮਲਾ। ਸੋ ਭਗਵੰਤ ਮਾਨ ਮਜਬੂਰ ਕਰ ਰਿਹਾ ਤੂੰ, ਤੇਰੇ ਖਿਲਾਫ ਅਸੀਂ ਬੋਲੀਏ, ਤੇਰੀ ਸਰਕਾਰ ਖਿਲਾਫ ਬੋਲੀਏ। ਪੰਜਾਬ ਦੇ ਖਜ਼ਾਨੇ ਨੂੰ ਬਚਾਉਣ ਵਾਸਤੇ ਜਿਹੜੇ ਯੋਧੇ ਮਣੀ ਗੋਇਲ ਵਰਗੇ ਉਹ ਪੱਤਰਕਾਰ ਜਿਹੜੇ ਨੰਗਾ ਕਰ ਰਹੇ ਸਾਰੇ ਸਕੈਮ ਨੂੰ, ਤੁਸੀਂ ਉਹਨੂੰ ਜੇਲ੍ਹਾਂ 'ਚ ਭੇਜਣ ਦੀ ਕੋਸ਼ਿਸ਼ ਕਰ ਰਹੇ ਆ। ਚਾਹੀਦਾ ਤਾਂ ਇਹ ਸੀ ਭਗਵੰਤ ਮਾਨ ਯਾਰ, ਤੂੰ ਪਤਾ ਕਰਦਾ ਕਿ ਤੇਰੀ ਗੈਰ ਹਾਜ਼ਰੀ 'ਚ ਤੇਰਾ ਹੈਲੀਕਾਪਟਰ ਲੈ ਕੇ, ਤੇਰਾ ਨਹੀਂ ਪੰਜਾਬ ਸਰਕਾਰ ਦਾ, ਲੋਕਾਂ ਦਾ ਹੈਲੀਕਾਪਟਰ ਲੈ ਕੇ ਕੌਣ ਭੱਜੀ ਜਾ ਰਿਹਾ। ਕਿਤੇ ਇਹ ਤਾਂ ਨਹੀਂ ਰਾਤ ਨੂੰ ਕੋਈ ਹੈਲੀਕਾਪਟਰ ਚੋਰੀ ਕਰ ਲੈ ਗਿਆ, ਜਿੱਦਾਂ ਕੋਈ ਮੁਹੱਲੇ 'ਚ ਖੜ੍ਹੀ ਕਾਰ ਚੋਰੀ ਕਰ ਲੈਂਦਾ ਚੋਰ ਤੇ ਗੇੜਾ ਦੇ ਕੇ ਖੜ੍ਹਾ ਦਿੰਦਾ ਗੈਰੇਜ ਦੇ ਵਿੱਚ। ਇਹ ਕਾਰ ਨਹੀਂ ਹੈ, ਹੈਲੀਕਾਪਟਰ ਹੈ। ਤੇ ਇਹਦਾ ਖਰਚਾ ਇੱਕ ਇੱਕ ਗੇੜੇ ਦਾ 5-5, 10-10 ਲੱਖ ਰੁਪਇਆ। ਨਹੀਂ ਤਾਂ ਕਰਨਲ ਅਨਿਲ ਰਾਜ ਗ੍ਰੀਨ ਹਾਕ ਸੋਲਿਊਸ਼ਨ ਨਾਮ ਦੀ ਕੰਪਨੀ ਜਿਹਨੇ ਹੈਲੀਕਾਪਟਰ ਦਿੱਤਾ ਸੀ ਕੈਪਟਨ ਅਮਰਿੰਦਰ ਨੂੰ, ਉਹਨੂੰ ਪੁੱਛ ਕੇ ਦੇਖੀਂ, ਉਹਦਾ ਕੋਰਟ 'ਚ ਕੇਸ ਇਹੀ ਚੱਲਦਾ, ਕਹਿੰਦਾ 5 ਕਰੋੜ ਤਾਂ ਮਿਲ ਗਿਆ ਮੇਰਾ, 2 ਕਰੋੜ ਅਸਲੀ ਮਿਲਿਆ ਨਹੀਂ, ਨਾਲ ਮੇਰਾ ਵਿਆਜ ਬਣਦਾ, ਨਾਲ ਜੀਐਸਟੀ ਬਣਦੀ ਹੈ। ਉਹ ਭਾਈ ਸਾਹਿਬ, ਇਲੈਕਸ਼ਨ ਦੇ ਦਿਨਾਂ 'ਚ ਥੋੜ੍ਹਾ ਜਿਹਾ ਚਲਾ ਕੇ ਹੈਲੀਕਾਪਟਰ 8 ਕਰੋੜ ਬਣ ਗਿਆ। ਮਿਲਿਆ ਨਹੀਂ ਮਿਲਿਆ ਅਲੱਗ ਮਾਮਲਾ, ਕੋਰਟ ਦਾ ਕੀ ਹੋਇਆ ਮੈਨੂੰ ਕੁਝ ਨਹੀਂ ਪਤਾ, ਮੇਰਾ ਕੁਝ ਨਹੀਂ ਲੱਗਦਾ। 8-8 ਕਰੋੜ ਰੁਪਈਆ ਜੇ ਕੈਪਟਨ ਅਮਰਿੰਦਰ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਦੇ ਖਜ਼ਾਨੇ ਥਾਂ ਆਪਣੀ ਜੇਬਾਂ 'ਚੋਂ ਖਰਚ ਦਿੰਦਾ, ਜਾਂ ਰਜਿੰਦਰ ਗੁਪਤਾ ਤੁਹਾਡਾ ਐਮਪੀ ਉਹ ਦੇ ਦਿੰਦਾ, ਤਾਂ ਉਹ ਤੁਹਾਡੇ ਨਾਲੋਂ ਵਧੀਆ ਸੀ ਭਗਵੰਤ ਮਾਨ। ਜਿਹੜਾ ਪੰਜਾਬ ਦੇ ਖਜ਼ਾਨੇ ਤੇ ਬੋਝ ਨਹੀਂ ਸੀ, ਆਰੋਪ ਨਹੀਂ ਲੱਗੇ ਸੀ ਕਿ ਆ ਕੇਜਰੀਵਾਲ ਜਾਂ ਰਾਹੁਲ ਗਾਂਧੀ ਪੰਜਾਬ ਦਾ ਹੈਲੀਕਾਪਟਰ ਦੇ ਵਿੱਚ ਝੂਟੇ ਲੈਂਦਾ ਫਿਰ ਰਿਹਾ। ਆਹ ਬਹੁਤ ਮਾੜਾ ਹੋ ਰਿਹਾ, ਬਚਾ ਇਹਨੂੰ।
ਨਾ ਤਾਂ ਸਤਨਾਮ ਦਾਊ ਆਮ ਆਦਮੀ ਪਾਰਟੀ ਦਾ ਕਰਿੰਦਾ ਹੈ, ਨਾ ਮੈਂਬਰ ਹੈ, ਨਾ ਵਿਰੋਧੀ ਹੈ। ਮਦਦ ਕੀਤੀ ਆਮ ਆਦਮੀ ਪਾਰਟੀ ਦੀ। ਪੁਰਾਣੀਆਂ ਸਰਕਾਰ ਦੇ ਮੰਤਰੀ ਦੀ ਦੁਸ਼ਮਣੀ ਖੱਟੀ ਆਮ ਆਦਮੀ ਪਾਰਟੀ ਦੇ ਕਾਰਨ। ਇਸ ਉਮੀਦ ਨਾਲ ਵੀ ਵਧੀਆ ਹੋਏਗਾ ਕੁਝ। ਤਾਰੀਫਾਂ ਵੀ ਕਰਦੇ ਆ, ਹੁਣ ਵੀ ਕਰਦੇ ਆ ਤਾਰੀਫਾਂ। ਭਗਵੰਤ ਮਾਨ, ਤੇਰੀ ਤਾਰੀਫਾਂ ਕਰਦੇ ਆ, ਪਰ ਜਿੱਥੇ ਗਲਤ ਹੈ, ਗਲਤ ਨੂੰ ਗਲਤ ਕਹਿਣ ਦੀ ਹਿੰਮਤ ਵੀ ਰੱਖਾਂਗੇ, ਰੱਖ ਵੀ ਰਹੇ ਆ। ਤੇਰੀ ਸਰਕਾਰ ਦੇ ਪੁਰਜੇ ਸਤਨਾਮ ਨੂੰ ਮਰਵਾਉਣ ਨੂੰ ਵੀ ਫਿਰਦੇ ਨੇ, ਜੇਲ੍ਹਾਂ ਠੋਕਣ ਨੂੰ ਵੀ ਫਿਰਦੇ ਨੇ। ਕੋਈ ਗੱਲ ਨਹੀਂ, ਫਿਰ ਕੀ ਹੈ? ਲੋਕੋ, ਲੋਕਾਂ ਨੂੰ ਮੈਂ ਬੇਨਤੀ ਕਰਦਾ, ਲੋਕੋ, ਸਰਕਾਰਾਂ ਦਾ ਹਾਲ ਤਾਂ ਇਹੀ ਹੈ। ਸਾਡੇ ਵਰਗਿਆਂ ਨੂੰ, ਮਣੀ ਗੋਇਲ ਵਰਗਿਆਂ ਨੂੰ, ਸਹੀ ਬੋਲਣ ਵਾਲੇ ਪੱਤਰਕਾਰ ਨੂੰ ਕੋਈ ਸਰਕਾਰ ਬਰਦਾਸ਼ਤ ਨਹੀਂ ਕਰਦੀ ਹੁੰਦੀ, ਕੋਈ ਘੱਟ ਕੋਈ ਵੱਧ ਨੁਕਸਾਨ ਕਰਦੀ ਹੁੰਦੀ। ਇਹਦਾ ਇੱਕੋ ਇੱਕ ਹੱਲ ਹੈ, 3600 ਬੰਦੇ ਮਣੀ ਗੋਇਲ ਬਣ ਜਾਣ, 3600 ਬੰਦੇ ਆਰਟੀਆਈ ਐਕਟਿਵਿਸਟ ਬਣ ਜਾਣ, ਸੈਂਕੜੇ ਬੰਦੇ ਸਤਨਾਮ ਦਾਊ ਦਾ ਵੀਡੀਓ ਤੇ ਬੋਲਣ, ਕਿਹਨੂੰ ਕਿਹਨੂੰ ਟੱਕ ਲੋਗੇ ਤੁਸੀਂ? ਜੇ ਇਹ ਕੁਝ ਕਰੋਗੇ, ਜਾਗਰੂਕ ਹੋ ਜਾਓਗੇ, ਤਾਂ ਕਿਸੇ ਪੁਲਿਸ ਦੀ ਹਿੰਮਤ ਨਹੀਂ ਝੂਠੇ ਪਰਚੇ ਦੇ ਜੇਲ੍ਹ ਠੋਕ ਦੇ, ਕਿਸੇ ਮੁੱਖ ਮੰਤਰੀ ਦੀ ਹਿੰਮਤ ਨਹੀਂ ਕਿ ਜੇਲ੍ਹ ਠੋਕ ਦੇ, ਕਿਸੇ ਹੋਰ ਬਾਹਰਲੀ ਸਟੇਟ ਦੇ ਆਗੂ ਦੀ ਹਿੰਮਤ ਨਹੀਂ ਕਿ ਪੰਜਾਬ ਦੇ ਖਜ਼ਾਨੇ ਤੇ ਕੁੰਡਲੀ ਮਾਰ ਕੇ ਬੈਠਾ ਰਹੇ ਤੇ ਸਾਡੇ ਪੰਜਾਬ ਦੇ ਖਜ਼ਾਨੇ ਦੀ ਦੁਰਵਰਤੋਂ ਕਰੇ। ਲੋਕੋ, ਤੁਸੀਂ ਆਇਆ ਕਰੋ ਸਾਹਮਣੇ ਯਾਰ, ਕਿੰਨੇ ਕੁ ਪਰਚੇ ਦਰਜ ਕਰ ਲੈਣਗੇ ਇਹ, ਕਿੰਨੇ ਕੁੱਟ ਲੈਣਗੇ? ਸਾਨੂੰ ਧਰਨੇ ਜਲੂਸਾਂ ਲਈ ਛੱਡ ਦਿੱਤਾ। ਕਰਾਂਗੇ, ਧਰਨੇ ਜਲੂਸ ਵੀ ਕਰਾਂਗੇ। ਸੋ ਜੋ ਤੁਸੀਂ ਕਰ ਰਹੇ ਆ ਭਗਵੰਤ ਮਾਨ, ਤੇਰੀ ਸਰਕਾਰ ਦੇ ਨਾਲ ਬੜਾ ਗਲਤ ਹੋ ਰਿਹਾ, ਇਹਨੂੰ ਰੋਕ ਲੈ। ਤੇ ਹੁਣ ਅਸੀਂ 4 ਜਨਵਰੀ ਨੂੰ ਦੁਪਹਿਰੇ 1 ਵਜੇ ਚੰਡੀਗੜ੍ਹ ਸੈਕਟਰ 17 ਵਿਰੋਧ ਪ੍ਰਦਰਸ਼ਨ ਕਰਨ ਲਈ ਇਕੱਠੇ ਹੋਵਾਂਗੇ ਤੇ ਭਗਵੰਤ ਮਾਨ ਸਰਕਾਰ ਮੁਰਦਾਬਾਦ ਵੀ ਬੋਲਾਂਗੇ। ਜੇ ਇਹ ਵੀਡੀਓ ਮੇਰੀ ਭਗਵੰਤ ਮਾਨ ਤੱਕ ਪਹੁੰਚਦੀ ਹੈ, ਪੇਂਡੂ ਬੰਦਾ ਯਾਰ ਪੁਆਧ ਦਾ, ਮੁੱਖ ਮੰਤਰੀ ਸਾਹਿਬ ਕਹਿਣਾ ਮੈਨੂੰ ਚੰਗਾ ਨਹੀਂ ਲੱਗਦਾ ਯਾਰ। ਭਗਵੰਤ ਮਾਨ, ਜੇ ਤੈਨੂੰ ਅਕਲ ਜਿਹੀ ਆ ਜੇ, ਕੋਸ਼ਿਸ਼ ਕਰੀਂ 4 ਤਰੀਕ ਤੋਂ ਪਹਿਲਾਂ ਇਹ ਪਰਚੇ ਪੁਰਚੇ ਕੈਂਸਲ ਕਰਨ ਵੱਲ ਚਲੇ ਜਾਈਂ, ਨਹੀਂ ਤਾਂ ਲੋਕਾਂ ਦਾ ਰੋਹ ਫਿਰ ਸਰਕਾਰਾਂ ਨੂੰ ਮਜਬੂਰ ਕਰਦਾ ਹੈ। ਮਲਵਿੰਦਰ ਮਾਲੀ ਦੇ ਕੇਸ 'ਚ ਤੁਸੀਂ ਦੇਖ ਲਿਆ, ਪਹਿਲਾਂ ਉਹ ਮਨਜਿੰਦਰ ਜਿਹੜਾ ਪੱਤਰਕਾਰ ਹੈ, ਉਹਦੇ ਖਾਤੇ ਤੁਸੀਂ ਦੇਖ ਲਿਆ, ਤੇ ਹੋਰ ਕਈ ਪਰਚੇ ਤੁਹਾਨੂੰ ਕੈਂਸਲ ਕਰਨੇ ਪਏ ਆ। ਕਿਤੇ ਇਹ ਨਾ ਹੋਵੇ ਫਿਰ ਲੋਕਾਂ ਦੀ ਤਾਕਤ ਅੱਗੇ ਤੁਹਾਨੂੰ ਮਜਬੂਰ ਹੋਣਾ ਪਏ। ਇਸ ਕਰਕੇ ਬਈ ਅਕਲ ਕਰ, ਆਪਣੀ ਸਰਕਾਰੀ ਮਸ਼ੀਨਰੀ ਦੇ ਟੁੱਟੇ ਫੁੱਟੇ ਸਿਸਟਮ ਤੇ ਟੁੱਟੇ ਫੁੱਟੇ ਪੁਰਜਿਆਂ ਨੂੰ, ਭ੍ਰਿਸ਼ਟ ਪੁਰਜਿਆਂ ਨੂੰ ਕਾਬੂ 'ਚ ਕਰ, ਇਹ ਪਰਚੇ ਪੁਰਚੇ ਜੇ ਖਤਮ ਕਰ, ਨਹੀਂ ਤੇਰਾ ਵਿਗਾੜ ਤਾਂ ਕੁਛ ਨਹੀਂ ਸਕਦਾ, ਮਾੜਾ ਮੋਟਾ ਤੰਗ ਕਰ ਸਕਦਾ, ਤੇਰੀ ਮਰਜ਼ੀ ਹੈ। ਸਲਾਹ ਤੈਨੂੰ ਦੇਣੀ ਸੀ ਦੇ ਦਿੱਤੀ, ਪੁਰਾਣਾ ਸਾਥੀ ਹੈ ਤੇਰਾ, ਬਾਕੀ ਤੇਰੀ ਮਰਜ਼ੀ। ਤੇ ਠੀਕ ਹੈ, ਤੇਰੀ ਤਰ੍ਹਾਂ ਅਸੀਂ ਪੰਜਾਬ ਸਰਕਾਰ ਦੇ ਹੈਲੀਕਾਪਟਰ ਝੂਟੇ ਨਹੀਂ ਲਏ, ਪਰ ਤੇਰੇ ਹੈਲੀਕਾਪਟਰ ਦੇ ਪਾਇਲਟ ਨੂੰ ਜਾਣਦੇ ਹੀ ਆ। ਜਿਹੜੀ ਜਾਣਕਾਰੀ ਹੈਗੀ ਨਾ ਇਹ ਹੈਲੀਕਾਪਟਰ ਦੇ ਝੂਟਿਆਂ ਦੀ ਤੇ ਖਰਚਿਆਂ ਦੀ ਸਾਰੀ ਹੈਗੀ ਆ। ਤੇ ਨਾਲ ਲੱਗਦੀ ਆਪਾਂ ਕੈਪਟਨ ਅਨਿਲ ਰਾਜ, ਗ੍ਰੀਨ ਹਾਕ ਸੋਲੂਸ਼ਨ ਹੈਲੀਕਾਪਟਰ ਦਾ ਮਾਲਕ, ਉਹਦੀ ਵੀ ਗੱਲ ਕਰਤੀ, ਵਿਚਾਰੇ ਦੇ ਪੈਸੇ ਫਸੇ ਹੋਏ ਸੀ। ਰਜਿੰਦਰ ਗੁਪਤਾ, ਮੈਂ ਇੱਕ ਰਜਿੰਦਰ ਗੁਪਤਾ ਲਈ ਨਾ ਪੋਸਟ ਪਾਈ ਸੀ, ਉਹ ਪੜ੍ਹ ਕੇ ਫੇਰ ਸੁਣਾ ਰਿਹਾ, ਹੋ ਸਕਦਾ ਰਜਿੰਦਰ ਗੁਪਤਾ ਸੁਣ ਲੇ ਤੇ ਪੈਸੇ ਪੂਸੇ ਉਹਦੇ ਵਾਪਸ ਆਏ ਕਿ ਨਹੀਂ ਆਏ, ਇਹ ਤੁਸੀਂ ਦੇਖਣਾ। ਮੈਂ ਪੋਸਟ ਪੜ੍ਹ ਕੇ ਸੁਣਾਨਾ। ਇਹ 9 ਜੁਲਾਈ 2023 ਦੀ ਪੋਸਟ ਹੈ। ਮੈਂ ਲਿਖਿਆ, ਕੈਪਟਨ ਅਮਰਿੰਦਰ ਦੇ ਹੈਲੀਕਾਪਟਰੀ ਝੂਟੇ ਅਤੇ ਵਪਾਰੀ ਰਜਿੰਦਰ ਗੁਪਤਾ। ਅੱਗੇ ਕੀ ਲਿਖਿਆ? ਰਜਿੰਦਰ ਗੁਪਤਾ, ਮੁਖੀ ਟਰਾਈਡੈਂਟ ਅਤੇ ਉਪ Chairman State Economic and Planning Board, Punjab ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਵਪਾਰੀ ਹੋ, ਰਾਜਸੀ ਲੋਕ ਅਤੇ ਸਿਆਸਤਦਾਨ ਤੁਹਾਨੂੰ ਆਪਣੇ ਫਾਇਦੇ ਲਈ ਵਰਤਦੇ ਹੁੰਦੇ ਹਨ। ਕੈਪਟਨ ਅਮਰਿੰਦਰ ਸਰਕਾਰ ਸਮੇਂ ਵੀ ਤੁਹਾਨੂੰ ਹੈਲੀਕਾਪਟਰ ਲੀਜ਼ ਤੇ ਲੈਣ ਲਈ ਵਰਤਿਆ ਗਿਆ। ਰਜਿੰਦਰ ਗੁਪਤਾ, ਤੇਰੇ ਲਈ ਕਹਿ ਰਿਹਾ, ਕੈਪਟਨ ਅਮਰਿੰਦਰ ਦੀ ਸਰਕਾਰ ਸਮੇਂ ਵਰਤਿਆ ਗਿਆ।
ਅਤੇ ਤੁਸੀਂ 5 ਕਰੋੜ ਰੁਪਏ ਤੋਂ ਵੱਧ ਹੈਲੀਕਾਪਟਰ ਵਾਲਿਆਂ ਨੂੰ ਦਿੱਤੇ ਹਨ। ਜਦੋਂ ਕੈਪਟਨ ਸਰਕਾਰ ਹਾਰ ਗਈ ਤਾਂ ਤੁਸੀਂ ਚੰਗਾ ਕੀਤਾ ਕਿ ਚੱਲੇ ਹੋਏ ਕਾਰਤੂਸਾਂ ਦੇ ਵਰਤੇ ਹੋਏ ਹੈਲੀਕਾਪਟਰ ਲਈ ਕੰਪਨੀ ਨੂੰ ਬਣਦੇ ਹੋਰ ਕਰੋੜਾਂ ਰੁਪਏ ਨਹੀਂ ਦਿੱਤੇ। ਇਹ ਰਜਿੰਦਰ ਗੁਪਤਾ ਦੇ ਹੱਕ 'ਚ ਗੱਲ ਲਿਖੀ ਸੀ। ਪਰ ਗੁਪਤਾ ਜੀ, ਤੁਹਾਨੂੰ ਸਲਾਹ ਵੀ ਦਿੱਤੀ ਸੀ, ਤੁਸੀਂ ਵਪਾਰੀ ਹੋ, ਸਰਕਾਰਾਂ ਆਉਂਦੀ ਜਾਂਦੀਆਂ ਰਹਿੰਦੀਆਂ ਹਨ, ਸਿਆਸੀ ਲੋਕਾਂ ਦੀ ਜ਼ੁਬਾਨ ਦਾ ਭਰੋਸਾ ਨਹੀਂ ਹੁੰਦਾ, ਪਰ ਤੁਸੀਂ ਆਪਣੀ ਜ਼ੁਬਾਨ ਤੇ ਕਾਇਮ ਰਹਿੰਦੇ ਹੋਏ ਪਾਇਲਟ ਲੈਫਟੀਨੈਂਟ ਕਰਨਲ ਅਨਿਲ ਰਾਜ ਨੂੰ ਬਣਦੇ ਖਰਚ ਦੇ ਕੇ ਆਪਣੀ ਇੱਜ਼ਤ ਬਣਾਈ ਰੱਖੋ ਅਤੇ ਤਰੱਕੀਆਂ ਕਰੋ। ਰਜਿੰਦਰ ਗੁਪਤਾ, ਤੂੰ ਤਰੱਕੀ ਤਾਂ ਕਰ ਲਈ, ਹੁਣ ਰਾਜ ਸਭਾ ਤਾਂ ਪਹੁੰਚ ਹੀ ਗਿਆ। ਮੇਰਾ ਰਿਸ਼ਤੇਦਾਰ ਨਹੀਂ ਹੈਗਾ ਉਹ ਕੈਪਟਨ, ਦਿੱਤੇ ਕਿ ਨਹੀਂ ਦਿੱਤੇ ਤੇਰੀ ਪਤਾ ਨਹੀਂ, ਤਰੱਕੀ ਤਾਂ ਤੂੰ ਕਰ ਲਈ ਹੈ। ਤੇ ਆਹ ਸੀਟਾਂ ਸੂਟਾਂ ਖਰੀਦਣ ਦੀ ਗੱਲ ਹੈ, ਕੈਪਟਨ ਅਮਰਿੰਦਰ ਨੇ ਵੀ ਦਿੱਤਾ ਸੀ ਕੁਝ, ਭਗਵੰਤ ਮਾਨ ਤਾਂ ਲਿਆ ਨਹੀਂ, ਮੈਨੂੰ ਪਤਾ, ਸ਼ੱਕ ਹੈ ਮੈਨੂੰ ਨਹੀਂ ਲਿਆ, ਕਿਉਂਕਿ ਉਹ ਵਿਚਾਰੇ ਦੀ ਇੰਨੀ ਹਿੰਮਤ ਨਹੀਂ, ਉਹ ਤਾਂ ਕਿਸੇ ਹੋਰ ਦੇ ਕਾਬੂ 'ਚ। ਤੇ ਰਾਜ ਸਭਾ ਭੇਜਣ ਵਾਸਤੇ ਰਜਿੰਦਰ ਗੁਪਤਾ ਦੀ ਸੌਦੇਬਾਜ਼ੀ ਤਾਂ ਕਿਸੇ ਨਾ ਕਿਸੇ ਨਾਲ ਹੋਈ ਹੋਣੀ, ਸਬੂਤ ਹੈ ਜਦ ਕੈਪਟਨ ਅਮਰਿੰਦਰ ਤੇ ਪੈਸੇ ਦਿੰਦਾ ਰਿਹਾ। ਸੋ ਦਿੱਲੀ ਵਾਲਿਆਂ ਨੂੰ ਮੇਰੀ ਬੇਨਤੀ ਹੈ ਵੀ ਹੈਲੀਕਾਪਟਰ ਚਲਾ ਲਿਆ ਕਰੋ ਯਾਰ, ਕੈਪਟਨ ਅਮਰਿੰਦਰ ਦੀ ਤਰ੍ਹਾਂ ਸਿਆਣੇ ਬਣ ਜਾਓ, ਕਿਸੇ ਅਨਿਲ ਰਾਜ ਕਰਨਲ ਨੂੰ ਠੱਗ ਲਿਆ ਕਰੋ, ਪੰਜਾਬ ਨੂੰ ਬਖਸ਼ ਦਿਓ। ਧੰਨਵਾਦ।